ਮਰਦਾਨਾ ਕਮਜ਼ੋਰੀ ਨਾ ਅੱਜ ਦੇ ਟਾਈਮ ਤੇ ਲੋਕਾਂ ਨੇ ਹਊਆ ਬਣਾ ਲਿਆ ਜੀ। ਹਰ ਘਰ ਦੇ ਵਿੱਚ ਕਿਸੇ ਨਾ ਕਿਸੇ ਨੂੰ ਕੋਈ ਪ੍ਰੋਬਲਮ ਹੈ, ਬਟ ਉਹਨੂੰ ਮਰਦਾਨਾ ਕਮਜ਼ੋਰੀ ਦੇ ਨਾਲ ਜੋੜ ਦਿੱਤਾ ਜਾਂਦਾ ਹੈ। ਮਰਦਾਨਾ ਕਮਜ਼ੋਰੀ ਅਸੀਂ ਉਸ ਬੰਦੇ ਨੂੰ ਬੋਲਦੇ ਹੁੰਦੇ ਆ ਜਿਹਦਾ ਬੱਚਾ ਨਾ ਹੋ ਸਕੇ ਤੇ ਜਿਹਦੇ ਨਾਲ ਉਹ ਆਪਣੇ ਵਾਈਫ ਨੂੰ ਜਾਂ ਆਪਣੇ ਪਾਰਟਨਰ ਨੂੰ ਸੈਟੀਸਫਾਈਡ ਨਾ ਕਰ ਸਕੇ। ਉਹਦੇ ਹਜ਼ਾਰ ਕਾਰਨ ਹੋ ਸਕਦੇ ਆ, ਬਟ ਕਾਰਨ ਦਾ ਮਤਲਬ ਇਹ ਨਹੀਂ ਹੈ ਕਿ ਉਹਨੂੰ ਬਿਮਾਰੀ ਹੈ। ਉਹ ਹੋ ਸਕਦਾ ਹੈ ਕਿ ਉਹਨੂੰ ਸ਼ਾਰੀਰਿਕ ਬਿਮਾਰੀ ਨਾ ਹੋ ਕੇ ਮਾਨਸਿਕ ਬਿਮਾਰੀ ਹੋਵੇ। ਬਿਮਾਰੀ ਜਿਹੜੀ ਹੈ ਉਹ ਦਿਮਾਗੀ ਹੈ ਕਿ ਸ਼ਾਰੀਰਿਕ ਹੈ? ਅਗਰ ਤਾਂ ਉਹ ਦਿਮਾਗੀ ਬਿਮਾਰੀ ਹੈਗੀ ਹੈ, ਠੀਕ ਹੈ, ਜਿਹੜੀ ਕਿ 100 ਵਿੱਚੋਂ 99% ਮਰਦਾਨਾ ਕਮਜ਼ੋਰੀ ਦੇ ਬੰਦੇ ਨੂੰ ਹੁੰਦੀ ਹੈ, ਜਿਹਦਾ ਕੋਈ ਸੈਟੀਸਫੈਕਸ਼ਨ ਨਹੀਂ ਹੋ ਪਾਉਂਦੀ ਹੈਗੀ ਹੈ, ਉਹ ਇਲਾਜ ਬੜਾ ਹੀ ਸਿੰਪਲ ਹੈ।
ਮਰਦਾਨਾ ਕਮਜ਼ੋਰੀ ਦੇ ਕਾਰਨ ਕੀ ਨੇ, ਕਿਵੇਂ ਹੁੰਦੀ ਪਈ ਹੈ ਬੰਦਿਆਂ ਨੂੰ?
ਇੱਕ ਹੈਗਾ 20 ਸਾਲ ਦਾ ਬੰਦਾ, ਵਿਆਹ ਹੋਇਆ ਨਹੀਂ ਹੈਗਾ, ਮੈਨੂੰ ਮਰਦਾਨਾ ਕਮਜ਼ੋਰੀ ਹੈ, ਗਲਤੀਆਂ ਕੀਤੀਆਂ ਉਹਨੇ ਬਚਪਨ 'ਚ, ਗਲਤੀਆਂ ਕੀਤੀਆਂ, ਉਹਦੇ ਨਾਲ ਦਿੱਕਤ ਆਈ ਹੈ। ਇਹਨਾਂ ਦੇ ਸਭ ਤੋਂ ਵੱਡਾ ਕਾਰਨ ਹੈਗਾ ਸਾਡਾ ਜੀਵਨ ਸ਼ੈਲੀ, ਸਾਡਾ ਲਾਈਫ ਸਟਾਈਲ। ਹੁਣ ਸਾਡਾ ਲਾਈਫ ਸਟਾਈਲ ਇੰਨਾ ਕੁ ਹੈਕਟਿਕ ਹੋ ਚੁੱਕਿਆ, ਸਵੇਰ ਤੋਂ ਲੈ ਕੇ ਸ਼ਾਮ ਤੱਕ ਹਰ ਬੰਦਾ ਭੱਜੀ ਜਾ ਰਿਹਾ। ਜਿਹਨੂੰ ਇਹ ਕਮਜ਼ੋਰੀ ਹੁੰਦੀ ਹੈ, ਉਹ ਇਨਫਰਟੀਲਿਟੀ ਦਾ ਕਾਰਨ ਬਣਦੀ ਹੈ, ਮੇਲ ਇਨਫਰਟੀਲਿਟੀ ਦਾ ਕਾਰਨ ਬਣਦੀ ਹੈ, ਬੱਚਾ ਨਹੀਂ ਹੋ ਪਾਉਂਦਾ ਹੈਗਾ। ਤਾਂ ਮੇਜਰ ਕਾਰਨ ਇਹ ਹੈ, ਬਚਪਨ ਦੇ ਵਿੱਚ ਉਹਨਾਂ ਨੇ ਕੋਈ ਗਲਤੀਆਂ ਕੀਤੀਆਂ ਸੀ ਜਿਹਦੇ ਨਾਲ ਉਹਨਾਂ ਦੇ ਪ੍ਰਾਈਵੇਟ ਪਾਰਟ ਲਿੰਗ ਜਿਹੜਾ ਉਹ ਟੇਢਾ ਹੋ ਗਿਆ, ਵਿੰਗਾ ਹੋ ਗਿਆ, ਜਾਂ ਉਹਦੇ ਵਿੱਚ ਜਿਹੜੀ ਨਸਾਂ ਸੀਗੀਆਂ ਉਹ ਸੁੰਗੜ ਗਈਆਂ। ਜੋ ਸਭ ਤੋਂ ਮੇਜਰ ਕਾਰਨ ਹੈ ਕਿ ਮੈਨੂੰ ਮਜ਼ਾ ਚਾਹੀਦਾ ਵਾ ਔਰ ਮੈਂ ਗੋਲੀ ਖਾ ਕੇ ਮਜ਼ਾ ਲਿੱਤਾ, ਅਫੀਮ ਖਾ ਲਈ ਜਾਂ ਫਿਰ ਵਾਇਗਰਾ ਸਪੈਸ਼ਲੀ ਜਿਹੜੇ ਖਾਂਦੇ ਹੈਗੇ, ਨੀਲੀ ਗੋਲੀ ਖਾ ਲਈ ਜੀ, ਇੱਕ ਗੋਲੀ ਖਾ ਲਈ, ਨਜ਼ਾਰਾ ਆ ਗਿਆ, ਮੁੜ ਕੇ ਬਿਲਕੁਲ ਬੰਦਾ ਕੰਮ ਤੋਂ ਰਹਿ ਜਾਂਦਾ। ਸ਼ੌਕਿੰਗ ਤੁਹਾਡੇ ਲਈ ਹੋਏਗਾ ਕਿ ਜਿਹੜੀ ਵਾਇਗਰਾ ਗੋਲੀ ਬਣੀ ਹੈ, ਉਹ ਬੇਸਿਕਲੀ ਉਹਦੇ ਵਾਸਤੇ ਬਣੀ ਹੈ ਜਿਹਦਾ ਹਾਰਟ ਕੰਮ ਨਹੀਂ ਕਰਦਾ। ਅਸੀਂ ਇਹਦੇ ਵਿੱਚ ਪਲਮੋਨਰੀ ਹਾਈਪਰਟੈਂਸ਼ਨ ਇੱਕ ਵਰਡ ਯੂਜ਼ ਕਰਦੇ ਹਾਂ, ਜਿਸ ਨੂੰ ਉਹ ਬਿਮਾਰੀ ਹੈ, ਇਹ ਗੋਲੀ ਉਹਦੇ ਵਾਸਤੇ ਬਣੀ ਗਈ ਸੀ। ਅੱਜ ਕੱਲ ਤੁਸੀਂ ਹਰ ਬੰਦਾ ਦੇਖੋਗੇ, ਤੁਸੀਂ ਫੇਸਬੁੱਕ ਦੇ ਉੱਤੇ, ਇੰਸਟਾਗ੍ਰਾਮ ਦੇ ਉੱਤੇ, ਉਹ ਮਰਦਾਨਾ ਕਮਜ਼ੋਰੀ ਐਕਸਪਰਟ ਬਣਿਆ ਹੋਇਆ। ਕਿਉਂ ਬਣਿਆ ਹੋਇਆ? ਕਿਉਂਕਿ ਲੋਕੀ 20 20 25 25 ਹਜ਼ਾਰ ਦੀਆਂ ਦਵਾਈਆਂ ਵੇਚੀ ਜਾ ਰਹੇ ਆ। ਇੱਕ ਬੰਦੇ ਨੂੰ 20,000 ਦੀ ਸੋਨਾ ਪਾਤਾ, ਚਾਂਦੀ ਪਾਤੀ, ਇਹ ਭਸਮ ਪਾਤੀ, ਉਹ ਭਸਮ ਪਾਤੀ, ਅਲਟੀਮੇਟਲੀ ਉਹ ਆਯੁਰਵੇਦ ਨੂੰ ਨੁਕਸਾਨ ਕਰ ਰਿਹਾ।
ਕਿਵੇਂ ਪਤਾ ਲੱਗਦਾ ਕਿ ਇੱਕ ਸ਼ਖਸ ਨੂੰ ਮਰਦਾਨਾ ਕਮਜ਼ੋਰੀ ਹੋ ਚੁੱਕੀ ਹੈ? ਕਿ ਬੜੀ ਸ਼ਰਮਨਾਕ ਆਪਣੇ ਆਪ ਦੇ ਵਿੱਚ ਉਹ ਸਮਝਦਾ ਕਿ ਮੈਨੂੰ ਬਹੁਤ ਵੱਡੀ ਚੀਜ਼ ਹੋ ਗਈ ਹੈ, ਡਿਵੋਰਸ ਤੱਕ ਦੀ ਨੌਬਤ ਆ ਜਾਂਦੀ।
ਜਿਹੜੇ ਦੋ ਪਰਸਨ ਹੈਗੇ, ਮੇਲ ਤੇ ਫੀਮੇਲ, ਉਹ ਆਪਸ ਵਿੱਚ ਸੰਤੁਸ਼ਟ ਨਹੀਂ ਹੋ ਪਾ ਰਹੇ। ਇਹ ਸਭ ਤੋਂ ਪਹਿਲੀ ਜਿਹੜੀ ਉਹਦੇ ਚ ਸਿੰਪਟਮ ਆਉਂਦਾ। ਪੇਸ਼ੈਂਟ ਆ ਕੇ ਬੋਲਦਾ ਹੈ ਕਿ ਸਾਨੂੰ ਮੇਰਾ ਇਰੈਕਸ਼ਨ ਨਹੀਂ ਹੋ ਰਿਹਾ, ਉਹ ਇੱਕ ਬਿਮਾਰੀ ਹੈ, ਉਹਦਾ ਕਾਰਨ ਲੱਭਣਾ ਪਏਗਾ। ਉਹਨੂੰ ਕੋਈ ਆਰਗੈਨਿਕ ਬਿਮਾਰੀ ਹੈਗੀ ਹੈ ਜਾਂ ਫਿਰ ਉਹਨੂੰ ਕਿਸੇ ਤਰ੍ਹਾਂ ਦੀ ਕੋਈ ਦੂਸਰੀ ਬਿਮਾਰੀ ਹੈ, ਸਾਈਕੋਲੋਜੀਕਲ ਬਿਮਾਰੀ ਹੈ। ਅਸੀਂ ਇੱਕ Joey Ayurveda ਦੇ ਵਿੱਚ ਇੱਕ ਮੈਡੀਸਿਨ ਬਣਾਈ ਹੈ ਜਿਸ ਦਾ ਨਾਮ ਹੈਗਾ ਇਹ OX Power. ਇਹਦੇ 'ਚ ਨਾ ਦੋ ਤਿੰਨ ਮੇਨ ਦਵਾਈਆਂ ਹੈ, ਜਿਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਅਸ਼ਵਗੰਧਾ ਹੈ, ਸ਼ਤਾਵਰੀ ਹੈ, ਜਾਂ ਫਿਰ ਇਹਦੇ ਵਿੱਚ ਅਸੀਂ ਇੱਕ ਦਵਾਈ ਪਾਈ ਹੈ ਜਿਹਦਾ ਨਾਮ ਹੈਗਾ ਪੂਰਨ ਚੰਦਰ ਉਦੈ ਰਸ। ਇਹ ਇੱਕ ਆਯੁਰਵੈਦਿਕ ਪੇਟੈਂਟ ਦਵਾਈ ਹੈ। ਇਸ ਤੋਂ ਇਲਾਵਾ ਰਸ ਸਿੰਦੂਰ ਇੱਕ ਦਵਾਈ ਹੁੰਦੀ ਹੈ, ਇਸ ਤੋਂ ਇਲਾਵਾ ਮਕਰ ਧਵਜ ਇੱਕ ਦਵਾਈ ਹੁੰਦੀ ਹੈ, ਜਾਂ ਫਿਰ ਇਹਦੇ ਵਿੱਚ ਅਸੀਂ ਇੱਕ ਮੇਨ ਚੀਜ਼ ਪਾਈ ਹੈ ਸ਼ਿਲਾਜੀਤ ਤੇ ਚੰਦਰ ਉਦੈ ਰਸ। ਉਹਦੇ ਵਿੱਚ ਡਿਫਰੈਂਟ ਡਿਫਰੈਂਟ ਮੈਡੀਸਿਨ ਦਾ ਯੋਗ ਹੈਗੇ ਆ। ਐਦਾਂ ਦੀ ਪਾਵਰਫੁਲ ਡਰੱਗਸ ਦਾ ਇੱਕ ਕੰਬੀਨੇਸ਼ਨ ਅਸੀਂ ਬਣਾਇਆ।
ਅਸੀਂ ਜਿਹੜਾ ਇਹ ਕੈਪਸੂਲ ਬਣਾਉਂਦੇ ਹਾਂ, ਇਹਦੇ ਵਿੱਚ ਅਸੀਂ ਬੋਲਦੇ ਹਾਂ ਕਿ ਇੱਕ ਕੈਪਸੂਲ ਖਾਣਾ ਰਾਤ ਨੂੰ ਦੁੱਧ ਦੇ ਨਾਲ। ਕਿਸੇ ਤਰ੍ਹਾਂ ਦੀ ਇਹਦੇ 'ਚ ਕੋਈ ਐਲੋਪੈਥਿਕ ਮੈਡੀਸਿਨਸ ਨਹੀਂ ਹੈਗੀ, ਇਹ ਸਾਰੀ ਮੈਡੀਸਿਨ ਦਾ ਕੰਬੀਨੇਸ਼ਨ ਹੈ। ਇੱਕ ਕੈਪਸੂਲ ਦੁੱਧ ਦੇ ਨਾਲ ਰਾਤ ਨੂੰ ਤੁਸੀਂ ਖਾ ਲਓ। ਨਾਲ ਅਸੀਂ ਇੱਕ ਪੇਸ਼ੈਂਟ ਨੂੰ ਆ ਦਿੰਨੇ ਆ, ਇਹ ਇੱਕ ਤਰ੍ਹਾਂ ਦਾ ਆਇਲ ਹੈ। ਇਹ ਤੁਸੀਂ ਜਿਹਨੂੰ ਨਸਾਂ ਦੀ ਕਮਜ਼ੋਰੀ ਹੁੰਦੀ ਹੈ, ਵੀਕਨੈਸ ਹੁੰਦੀ ਹੈ, ਜਾਂ ਜਿਹਦਾ ਲਿੰਗ ਥੋੜਾ ਟੇਢਾ ਹੁੰਦਾ ਹੈਗਾ, ਪ੍ਰੋਪਰਲੀ ਉਹਨੂੰ ਲੱਗਦਾ ਹੈ ਕਿ ਉਹਦੇ ਵਿੱਚ ਪ੍ਰੋਬਲਮ ਹੈਗੀ ਹੈ, ਇਹ ਅਸੀਂ ਉਹਨੂੰ ਕਹਿੰਦੇ ਹਾਂ ਕਿ ਉੱਪਰ ਨੀਚੇ ਅੰਦਰ ਬਾਹਰ ਮਸਾਜ ਕਰਨੀ ਹੈ ਇਹਦੀ। ਬਿਲੀਵ ਮੀ, 100 ਵਿੱਚੋਂ 99 ਬੰਦੇ ਇਹਨੂੰ ਖਾ ਕੇ ਠੀਕ ਹੋ ਸਕਦੇ ਆ।
ਗਰੰਟੀ ਦਿੰਦੇ ਹੋ ਇਸ ਚੀਜ਼ ਦੀ ਉੱਤੇ?
ਦੇਖੋ, ਗਰੰਟੀ ਕਿਸੇ ਚੀਜ਼ ਦੀ ਨਹੀਂ ਹੁੰਦੀ। ਜਿਹੜਾ ਬੰਦਾ ਗਰੰਟੀ ਭਰਦਾ ਉਹ ਡਾਕਟਰ ਨਹੀਂ ਹੈ। ਗਰੰਟੀ ਇਸ ਚੀਜ਼ ਦੀ ਹੈ ਕਿ ਅਗਰ ਤੁਸੀਂ 3 ਮਹੀਨੇ ਦਾ ਕੋਰਸ ਕਰ ਲੈਂਦੇ ਹੋ, ਠੀਕ ਹੈ। ਯੂਜ਼ਲੀ ਕੀ ਹੁੰਦਾ, ਬੰਦੇ ਨੇ ਅੱਜ ਦਵਾਈ ਖਾਣੀ ਸ਼ੁਰੂ ਕੀਤੀ, ਉਹਨੂੰ 2 ਦਿਨ ਰਿਜ਼ਲਟ ਮਿਲਿਆ, ਕਹਿੰਦਾ ਹੁਣ ਤਾਂ ਠੀਕ ਹੈ, ਦਵਾਈ ਛੱਡਤੀ।
ਠੀਕ ਹੈ।
ਇਦਾਂ ਨਹੀਂ ਕਰਨਾ।
ਜਿਹੜੀ OX Power ਇਹ ਜਿਹੜੀ ਕੈਪਸੂਲ ਹੈ, ਕਿ ਇਹ ਖਾਣ ਤੋਂ ਬਾਅਦ ਕਿਸੇ ਨੂੰ ਨੁਕਸਾਨ ਤਾਂ ਨਹੀਂ ਹੋਊਗਾ, ਕੋਈ ਸਾਈਡ ਇਫੈਕਟ ਤਾਂ ਨਹੀਂ?
ਸਵਾਲ ਹੀ ਨਹੀਂ ਹੈਗਾ ਕਿ ਕਿਸੇ ਨੂੰ ਨੁਕਸਾਨ ਹੋਵੇ, ਕਿਉਂਕਿ ਆਯੁਰਵੈਦਿਕ ਹਰਬਸ ਹੈ, ਪੇਟੈਂਟ ਮੈਡੀਸਿਨ ਹੈ, ਰਜਿਸਟਰਡ ਮੈਡੀਸਿਨਸ ਹੈ। ਜਿਹੜੀ ਮੇਨ ਇਹਦੀ ਡਰੱਗ ਦੀ ਕੀਮਤ ਹੈਗੀ, ਉਹ ਹੈਗੀ 1800 ਰੁਪਏ ਅਸੀਂ ਜੋ ਰੱਖਿਆ ਰੇਟ। ਉਸ ਤੋਂ ਇਲਾਵਾ ਜਿਹੜਾ ਇਹ ਅਸੀਂ ਆਇਲ ਰੱਖਿਆ, ਇਹਦਾ ਰੱਖਿਆ ਸੀ 475 ਰੁਪਏ ਰੇਟ।
ਠੀਕ ਹੈ।
ਤਾਂ ਟੋਟਲ ਇਹ ਦਵਾਈ ਜਿਹੜੀ
40% ਡਿਸਕਾਊਂਟ ਹੈ, ਉਹ ਲਿਮਿਟਿਡ ਪੀਰੀਅਡ ਆਫ ਟਾਈਮ ਲਈ ਹੈ ਕਿ ਜਾਂ ਫਿਰ ਲੰਬੇ ਸਮੇਂ ਲਈ ਚੱਲੂਗਾ ਇਹ?
ਦੇਖੋ, ਫਿਲਹਾਲ ਤਾਂ ਅਸੀਂ ਲਿਮਟਿਡ ਰੱਖਿਆ ਹੋਇਆ।
ਠੀਕ ਹੈ।
ਠੀਕ ਹੈ ਨਾ? ਜਿਹੜਾ ਅੱਜ ਤੁਹਾਡੀ ਵੀਡੀਓ ਦੇਖ ਕੇ ਸਾਨੂੰ ਫੋਨ ਕਰੇਗਾ, ਤਾਂ ਉਹਦਾ ਤਾਂ ਸਾਡੇ ਜਿਹੜੇ ਐਗਜ਼ੀਕਿਊਟਿਵ ਬੈਠੇ ਆ, ਸਾਡੀ ਟੀਮ ਬੈਠੀ ਹੈ, ਉਹ ਤੁਹਾਨੂੰ 40% ਡਿਸਕਾਊਂਟ ਦੇਵੇਗੀ।
ਸਤਿ ਸ਼੍ਰੀ ਅਕਾਲ, ਨਮਸਕਾਰ, ਦਾ ਬ੍ਰੇਕਿੰਗ ਪੰਜਾਬ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਅੰਕਿਤ ਵਰਮਾ ਸਵਾਗਤ ਕਰਦਾ। ਅੱਜ ਦੀ ਡੇਟ ਦੇ ਵਿੱਚ ਇੱਕ ਮੇਜਰ ਪ੍ਰੋਬਲਮ ਜਿਹੜੀ ਹੈ ਹਰ ਘਰ ਦੇ ਵਿੱਚ ਸੁਣਨ ਨੂੰ ਮਿਲਦੀ ਪਈ ਹੈ, ਮਰਦਾਨਾ ਕਮਜ਼ੋਰੀ, ਜਿਸ ਨੂੰ ਲੈ ਕੇ ਲੋਕ ਜਿਹੜੇ ਨੇ ਕਾਫੀ ਪਰੇਸ਼ਾਨ ਹੁੰਦੇ ਪਏ ਨੇ, ਥਾਂ ਥਾਂ ਡਾਕਟਰਾਂ ਦੇ ਕੋਲੇ ਜਾਂਦੇ ਪਏ ਨੇ, ਆਯੁਰਵੇਦਾ ਦਾ ਇਲਾਜ ਕਰਵਾਉਂਦੇ ਪਏ ਨੇ, ਲੱਖਾਂ ਰੁਪਈਆ ਬਰਬਾਦ ਕਰਦੇ ਪਏ ਨੇ। ਕੋਈ ਕਹਿੰਦਾ ਤੁਸੀਂ ਆਹ ਜੜੀ ਬੂਟੀ ਯੂਜ਼ ਕਰ ਲਓ, ਕੋਈ ਕਹਿੰਦਾ ਸੋਨਾ ਭਸਮ ਖਾ ਲਓ, ਕੋਈ ਕਹਿੰਦਾ ਚਾਂਦੀ ਭਸਮ ਪਾ ਲਓ, ਉਹਦੇ ਨਾਲ ਤੁਹਾਡੀ ਜਿਹੜੀ ਹੈ ਮਰਦਾਨਾ ਕਮਜ਼ੋਰੀ ਖਤਮ ਹੋ ਜਾਊਗੀ। ਪਰ ਐਕਚੁਅਲ ਦੇ ਵਿੱਚ ਜਿਹੜਾ ਸਹੀ ਚਾਨਣ ਜਿਹੜਾ ਕੋਈ ਡਾਕਟਰ ਨਹੀਂ ਪਾਉਂਦਾ ਪਿਆ। ਉਸੇ ਟੌਪਿਕ ਤੇ ਗੱਲਬਾਤ ਕਰਨ ਲਈ ਸਾਡੇ ਨਾਲ Dr. Yogesh Bansal ਮੌਜੂਦ ਹੋਣਗੇ, ਜਿਹੜੇ ਕਿ MD ਨੇ, PhD ਨੇ ਤੇ ਹੁਣ ਕਾਲਜ ਦੇ ਵਿੱਚ ਪ੍ਰੋਫੈਸਰ ਵੀ ਨੇ। ਕਾਫੀ ਬਹੁਤ ਸਾਰਾ ਗਿਆਨ ਹੈ ਇਹਨਾਂ ਕੋਲ, 15 ਸਾਲ ਦਾ ਐਕਸਪੀਰੀਅੰਸ ਹੈ। ਸੋ ਸਾਰਾ ਟੌਪਿਕ ਤੇ ਗੱਲਬਾਤ ਕਰਦੇ ਹਾਂ, ਮਰਦਾਨਾ ਕਮਜ਼ੋਰੀ ਹੁੰਦੀ ਕੀ ਹੈ। ਬਹੁਤ ਸਾਰੇ ਲੋਕਾਂ ਨੂੰ ਇਹੀ ਨਹੀਂ ਪਤਾ ਕਿ ਮਰਦਾਨਾ ਕਮਜ਼ੋਰੀ ਹੁੰਦੀ ਕੀ ਹੈ। ਸੋ ਅੱਜ ਤੁਹਾਨੂੰ ਸਾਰੀ ਇਸ ਵੀਡੀਓ ਦੇ ਵਿੱਚ ਦੱਸੂੰਗਾ। ਸੋ ਗੱਲਬਾਤ ਕਰਦੇ ਹਾਂ। ਪਹਿਲਾਂ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ।
ਅੱਜ ਤੋਂ ਪਹਿਲਾਂ ਜਿੰਨੀਆਂ ਵੀ ਵੀਡੀਓਜ਼ ਦੇਖੀਆਂ, ਇੰਨਾ ਕੁ ਤੁਹਾਡੀਆਂ ਕਹਿ ਲਓ ਕਿ ਰੌਲਾ ਪਿਆ ਮਾਰਕੀਟ ਦੇ ਵਿੱਚ ਕਿਡਨੀ ਦੇ, ਲੀਵਰ, ਤੁਸੀਂ ਇੰਨੀ ਕੁ ਵਧੀਆ ਵਧੀਆ ਦਵਾਈਆਂ ਦੱਸੇ ਹੋ, ਪਰ ਅੱਜ ਦੀ ਗੱਲ ਜਿਹੜੀ ਹੈ ਉਹ ਮਰਦਾਨਾ ਕਮਜ਼ੋਰੀ ਦੀ ਹੈ, ਕਿਉਂਕਿ ਬਹੁਤ ਮੇਜਰ ਪ੍ਰੋਬਲਮ ਬਣ ਚੁੱਕੀ ਹੈ, ਹਰ ਘਰ ਦੇ ਵਿੱਚ ਇਹ ਪ੍ਰੋਬਲਮ ਸੁਣਨ ਨੂੰ ਮਿਲ ਰਹੀ ਹੈ। ਸੋ ਅੱਜ ਉਸ ਟੌਪਿਕ ਤੇ ਗੱਲਬਾਤ ਕਰਾਂਗੇ। ਸੋ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਮੇਰਾ ਸਵਾਲ ਇਹੀ ਰਹੂਗਾ ਕਿ ਐਕਚੁਅਲ ਦੇ ਵਿੱਚ ਮਰਦਾਨਾ ਕਮਜ਼ੋਰੀ ਹੁੰਦੀ ਹੈ?
ਬਿਲਕੁਲ, ਦੇਖੋ, ਮਰਦਾਨਾ ਕਮਜ਼ੋਰੀ ਨਾ ਅੱਜ ਦੇ ਟਾਈਮ ਤੇ ਲੋਕਾਂ ਨੇ ਹਊਆ ਬਣਾ ਲਿਆ ਹਰ ਘਰ ਦੇ ਵਿੱਚ ਕਿਸੇ ਨਾ ਕਿਸੇ ਨੂੰ ਕੋਈ ਪ੍ਰੋਬਲਮ ਹੈ, ਬਟ ਉਹਨੂੰ ਮਰਦਾਨਾ ਕਮਜ਼ੋਰੀ ਦੇ ਨਾਲ ਜੋੜ ਦਿੱਤਾ ਜਾਂਦਾ ਹੈ। ਬੇਸਿਕਲੀ ਮਰਦਾਨਾ ਕਮਜ਼ੋਰੀ ਅਸੀਂ ਉਸ ਬੰਦੇ ਨੂੰ ਬੋਲਦੇ ਹੁੰਦੇ ਆ ਜਿਹਦਾ ਬੱਚਾ ਨਾ ਹੋ ਸਕੇ ਜਾਂ ਜਿਹਦੇ ਨਾਲ ਉਹ ਆਪਣੇ ਵਾਈਫ ਨੂੰ ਜਾਂ ਆਪਣੇ ਪਾਰਟਨਰ ਨੂੰ ਸੈਟੀਸਫਾਈਡ ਨਾ ਕਰ ਸਕੇ। ਉਹਦੇ ਹਜ਼ਾਰ ਕਾਰਨ ਹੋ ਸਕਦੇ ਆ, ਬਟ ਕਾਰਨ ਦਾ ਮਤਲਬ ਇਹ ਨਹੀਂ ਹੈ ਕਿ ਉਹਨੂੰ ਬਿਮਾਰੀ ਹੈ।
ਉਹ ਹੋ ਸਕਦਾ ਵੈ ਕਿ ਉਹਨੂੰ ਸ਼ਾਰੀਰਿਕ ਬਿਮਾਰੀ ਨਾ ਹੋ ਕੇ ਮਾਨਸਿਕ ਬਿਮਾਰੀ ਹੋਵੇ, ਮਤਲਬ ਉਹਨੂੰ ਡਿਪਰੈਸ਼ਨ ਹੈਗਾ ਵੈ, ਸਟ੍ਰੈਸ ਹੈਗਾ ਵੈ, ਐਂਜ਼ਾਈਟੀ ਹੈਗੀ ਹੈ, ਇਲਾਜ ਉਹਦਾ ਹੋਣਾ ਚਾਹੀਦਾ ਵੈ, ਉਹ ਦਵਾਈਆਂ ਖਾਈ ਜਾਂਦਾ ਭਸਮਾ। ਅੱਜ ਕੱਲ ਤੁਸੀਂ ਹਰ ਬੰਦਾ ਦੇਖੋਗੇ, ਤੁਸੀਂ ਫੇਸਬੁੱਕ ਦੇ ਉੱਤੇ, ਇੰਸਟਾਗ੍ਰਾਮ ਦੇ ਉੱਤੇ, ਉਹ ਮਰਦਾਨਾ ਕਮਜ਼ੋਰੀ ਐਕਸਪਰਟ ਬਣਿਆ ਹੋਇਆ। ਕਿਉਂ ਬਣਿਆ ਹੋਇਆ? ਕਿਉਂਕਿ ਲੋਕੀ 20-20, 25-25 ਹਜ਼ਾਰ ਦੀਆਂ ਦਵਾਈਆਂ ਵੇਚੀ ਜਾ ਰਹੇ ਆ। ਇੱਕ ਬੰਦੇ ਨੂੰ 20,000 ਦੀ ਸੋਨਾ ਪਾਤਾ, ਚਾਂਦੀ ਪਾਤੀ, ਇਹ ਭਸਮ ਪਾਤੀ, ਉਹ ਭਸਮ ਪਾਤੀ, ਅਲਟੀਮੇਟਲੀ ਉਹ ਆਯੁਰਵੇਦ ਨੂੰ ਨੁਕਸਾਨ ਕਰ ਰਿਹਾ। ਮੈਂ ਕਿਡਨੀ ਦੇ ਪੇਸ਼ੈਂਟ, ਲੀਵਰ ਦੇ ਪੇਸ਼ੈਂਟ ਜ਼ਿਆਦਾ ਦੇਖਦਾ। ਉਹਦੇ ਵਿੱਚ ਸਭ ਤੋਂ ਬੰਦੇ ਜਿਹੜੇ ਅੱਜਕੱਲ ਆ ਰਹੇ ਆ, ਉਹ ਇਹ ਦਵਾਈਆਂ ਖਾ ਕੇ ਆ ਰਹੇ ਆ। ਕਿਸੇ ਦੀ
ਮਰਦਾਨਾ ਕਮਜ਼ੋਰੀ ਨਾਲ ਇੰਨੀਆਂ ਕੁ ਬਿਮਾਰੀਆਂ ਨਾਲ ਅਟੈਚ ਹੋ ਰਹੀਆਂ ਨੇ?
ਬਿਲਕੁਲ, ਕਿਉਂਕਿ ਉਹ ਦਵਾਈਆਂ ਦੇ ਨਾਲ ਇੰਨੀਆਂ ਕੀ ਭਸਮਾਂ ਖਾਈ ਜਾ ਰਹੇ ਆ, ਇੰਨੀਆਂ ਕਿ ਜੜੀ ਬੂਟੀਆਂ ਖਾਈ ਜਾ ਰਹੇ ਆ ਕਿ ਉਹਨਾਂ ਦੀ ਕਿਡਨੀਆਂ ਜਾਂ ਲੀਵਰ ਖਰਾਬ ਹੋਈ ਜਾ ਰਿਹਾ। ਇਸ ਚੀਜ਼ ਨੂੰ ਸਮਝਣ ਦੀ ਲੋੜ ਹੈ, ਬਿਮਾਰੀ ਜਿਹੜੀ ਹੈ ਉਹ ਦਿਮਾਗੀ ਹੈ ਕਿ ਸ਼ਾਰੀਰਿਕ ਹੈ। ਅਗਰ ਤਾਂ ਉਹ ਦਿਮਾਗੀ ਬਿਮਾਰੀ ਹੈਗੀ ਹੈ, ਠੀਕ ਹੈ, ਜਿਹੜੀ ਕਿ 100 ਵਿੱਚੋਂ 99% ਮਰਦਾਨਾ ਕਮਜ਼ੋਰੀ ਦੇ ਬੰਦੇ ਨੂੰ ਹੁੰਦੀ ਹੈ, ਜਿਹਦਾ ਕੋਈ ਸੈਟੀਸਫੈਕਸ਼ਨ ਨਹੀਂ ਹੋ ਪਾਉਂਦੀ ਹੈਗੀ ਹੈ, ਉਹ ਇਲਾਜ ਬੜਾ ਹੀ ਸਿੰਪਲ ਹੈ। ਇਲਾਜ ਕਰਨ ਲਈ ਉਹਨੂੰ ਸਮਝਣਾ ਪਏਗਾ ਵੀ ਉਹਨੂੰ ਬਿਮਾਰੀ ਕੀ ਹੈ। ਉਹਦੇ ਲਈ ਸਾਨੂੰ ਇੰਨੀਆਂ ਦਵਾਈਆਂ ਦੀ ਲੋੜ ਨਹੀਂ ਹੈ, ਕੋਈ ਹਜ਼ਾਰਾਂ ਲੱਖਾਂ ਰੁਪਏ ਦੀ ਦਵਾਈ ਲੈਣ ਦੀ ਲੋੜ ਨਹੀਂ ਹੈ। ਕੱਲ ਮੈਂ ਇੱਕ ਫੇਸਬੁੱਕ ਦੇ ਉੱਤੇ ਦੇਖ ਰਿਹਾ ਸੀ, ਕੋਈ ਬੰਦਾ ਪਾਨ ਵੇਚ ਰਿਹਾ। ਉਹ ਕਹਿੰਦਾ ਜੀ ਇਹਦੇ ਨਾਲ ਪਾਨ ਖਾ ਲਓ, ਲੱਖ ਰੁਪਏ ਦਾ ਪਾਨ ਆ ਉਹ। ਉਹ ਲੋਕੀ ਲਾਈਨ ਲਗਾ ਕੇ ਲੱਗੇ ਹੋਏ ਆ ਹੈਦਰਾਬਾਦ ਦੇ ਵਿੱਚ।
ਪਾਨ ਦੇ ਨਾਲ ਮਰਦਾਨਾ ਕਮਜ਼ੋਰੀ ਖਤਮ ਹੋ ਜਾਊਗੀ?
ਉਹ ਕਹਿੰਦੇ ਪਏ ਆ, ਕੁਝ ਨਹੀਂ ਹੁੰਦਾ। ਵਿੱਚ ਉਹਦੇ ਕੀ ਪਾਇਆ ਰੱਬ ਜਾਣਦਾ, ਠੀਕ ਹੈ, ਸੋਨਾ ਪਾਇਆ ਜੀ, ਚਾਂਦੀ ਪਾਈ ਆ, ਇਹ ਪਾਇਆ, ਉਹ ਪਾਇਆ, ਕੁਝ ਨਹੀਂ ਹੈਗਾ। ਇਹਦੇ ਲਈ ਸਾਨੂੰ ਦੋ ਚਾਰ ਦਵਾਈਆਂ ਦੀ ਲੋੜ ਹੈ, ਉਹ ਮੈਂ ਤੁਹਾਨੂੰ ਆਉਣ ਵਾਲੇ ਅੱਗੇ ਦੱਸੂਗਾ, ਉਹ ਸ਼ੁਰੂ ਕਰ ਲਓ, ਆਪਣਾ ਸਾਰਾ ਕੁਝ ਸੈੱਟ ਹੋ ਜਾਏਗਾ।
ਸੋ ਡਾਕਟਰ ਸਾਹਿਬ, ਹੁਣ ਮੇਰਾ ਸਭ ਤੋਂ ਪਹਿਲਾ ਦੂਸਰਾ ਸਵਾਲ ਮੇਰਾ ਹੁਣ ਇਹ ਆਊਗਾ ਕਿ ਇਹਦੇ ਕਾਰਨ ਕੀ ਬਣ ਰਹੇ ਨੇ? ਮਰਦਾਨਾ ਕਮਜ਼ੋਰੀ ਦੇ ਕਾਰਨ ਕੀ ਨੇ, ਕਿਵੇਂ ਹੁੰਦੀ ਪਈ ਹੈ ਬੰਦਿਆਂ ਨੂੰ, ਕੀ ਕਾਰਨ ਕੀ ਬਣਦੇ ਵੇ ਮੁੱਖ, ਉਹ ਦੱਸੋ।
ਦੇਖੋ, ਇਹਦੇ ਸਭ ਤੋਂ ਪਹਿਲਾ ਕਾਰਨ ਜਿਹੜੇ ਯੰਗਸਟਰ ਹੈ, ਸਮਝਣਾ ਪਏਗਾ ਮਰਦਾਨਾ ਕਮਜ਼ੋਰੀ ਨੂੰ ਦੋ ਤਰੀਕੇ ਦੀ ਕਮਜ਼ੋਰੀ ਹੈ। ਇੱਕ ਤਾਂ ਹੈਗੀ ਹੈ ਯੰਗਸਟਰ, ਜਿਹੜੇ 20 ਸਾਲ ਤੋਂ ਲੈ ਕੇ 40 ਸਾਲ ਤੱਕ ਦੇ ਆ, ਔਰ ਇੱਕ ਹੈਗੇ 40 ਸਾਲ ਤੋਂ 60 70 ਸਾਲ ਤੱਕ ਦੇ ਆ। ਹੁਣ ਕੋਈ 70 ਸਾਲ ਦਾ ਬੰਦਾ ਕਹੇ ਵੀ ਮੈਨੂੰ ਮਰਦਾਨਾ ਕਮਜ਼ੋਰੀ ਹੈ, ਉਹਨੂੰ ਮਰਦਾਨਾ ਕਮਜ਼ੋਰੀ ਨਹੀਂ, ਉਹਨੂੰ ਉਮਰ ਦੇ ਨਾਲ ਹੋਈ ਹੋਈ ਕਮਜ਼ੋਰੀ ਹੈ। ਉਹਦਾ ਇਲਾਜ ਵੱਖਰਾ ਹੈ, ਉਹਦੇ 'ਚ ਦਵਾਈਆਂ ਦੀ ਲੋੜ ਹੈਗੀ ਹੈ। ਇੱਕ ਹੈਗਾ 20 ਸਾਲ ਦਾ ਬੰਦਾ, ਵਿਆਹ ਹੋਇਆ ਨਹੀਂ ਹੈਗਾ, ਮੈਨੂੰ ਮਰਦਾਨਾ ਕਮਜ਼ੋਰੀ ਹੈ, ਗਲਤੀਆਂ ਕੀਤੀਆਂ ਉਹਨੇ ਬਚਪਨ 'ਚ, ਗਲਤੀਆਂ ਕੀਤੀਆਂ, ਉਹਦੇ ਨਾਲ ਦਿੱਕਤ ਆਈ ਹੈ। ਇਹਨਾਂ ਦੇ ਵਿੱਚ ਸਭ ਤੋਂ ਵੱਡਾ ਕਾਰਨ ਹੈਗਾ ਸਾਡਾ ਜੀਵਨ ਸ਼ੈਲੀ, ਸਾਡਾ ਲਾਈਫ ਸਟਾਈਲ। ਹੁਣ ਸਾਡਾ ਲਾਈਫ ਸਟਾਈਲ ਇੰਨਾ ਕੁ ਹੈਕਟਿਕ ਹੋ ਚੁੱਕਿਆ, ਸਵੇਰ ਤੋਂ ਲੈ ਕੇ ਸ਼ਾਮ ਤੱਕ ਹਰ ਬੰਦਾ ਭੱਜੀ ਜਾ ਰਿਹਾ, ਕੰਮ ਕਰ ਰਿਹਾ। ਹੁਣ ਜਿੰਨੇ ਵੀ ਮੈਟਰੋ ਸਿਟੀਜ਼ ਦੇ ਵਿੱਚ ਲੋਕੀ ਕੰਮ ਕਰਦੇ ਹੈਗੇ ਆ, ਜਿੰਨੇ ਵੱਡੇ ਸ਼ਹਿਰਾਂ 'ਚ ਕੰਮ ਕਰਦੇ ਆ, ਉਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਫਿਸ ਦੇ ਵਿੱਚ ਬੈਠਦੇ ਆ। ਸਵੇਰੇ 9 ਵਜੇ ਘਰੋਂ ਨਿਕਲਦੇ ਹੈਗੇ, ਰਾਤੀ 10 ਵਜੇ ਘਰ ਪਹੁੰਚਦੇ ਆ। ਘਰ ਆ ਕੇ ਉਹਨਾਂ ਨੂੰ ਸਟ੍ਰੈਸ ਹੁੰਦਾ ਕਿ ਅਗਲੇ ਦਿਨ ਕਿਵੇਂ ਕੰਮ ਕਰਨਾ। ਤਾਂ ਮਰਦਾਨਾ ਕਮਜ਼ੋਰੀ ਇਹਦੇ ਨਾਲ ਸ਼ੁਰੂ ਹੋ ਰਹੀ ਹੈ। ਤਾਂ ਸਭ ਤੋਂ ਪਹਿਲਾ ਤਾਂ ਕਾਰਨ ਹੈਗਾ ਸਟ੍ਰੈਸ।
ਦੂਜਾ ਹੈਗਾ ਐਂਜ਼ਾਈਟੀ ਔਰ ਤੀਜਾ ਹੈਗਾ ਇਹ ਫਾਲਤੂ ਦੀਆਂ ਚੀਜ਼ਾਂ ਜਿਹੜੀਆਂ ਆਪਾਂ ਟੀਵੀ ਦੇ ਉੱਤੇ ਦੇਖਦੇ ਹਾਂ, ਫੇਸਬੁੱਕ ਦੇ ਉੱਤੇ ਦੇਖਦੇ ਹਾਂ ਔਰ ਆਪਣੇ ਦਿਮਾਗ 'ਚ ਪਾ ਲੈਂਦੇ ਹਾਂ ਕਿ ਮੈਨੂੰ ਕਮਜ਼ੋਰੀ ਹੈ।
ਠੀਕ ਹੈ।
ਇਹਨਾਂ ਚੀਜ਼ਾਂ ਦੇ ਨਾਲ ਇਹ ਚੀਜ਼ ਵੱਧਦੀ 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 ਅਲਟੀਮੇਟਲੀ ਇਹ ਮਰਦਾਨਾ ਕਮਜ਼ੋਰੀ ਦਾ ਕਾਰਨ ਬਣ ਜਾਂਦੀ ਹੈ।
ਠੀਕ ਹੈ।
ਇਸ ਤੋਂ ਬਾਅਦ ਜਿਹਨੂੰ ਇਹ ਕਮਜ਼ੋਰੀ ਹੁੰਦੀ ਹੈ, ਉਹ ਇਨਫਰਟੀਲਿਟੀ ਦਾ ਕਾਰਨ ਬਣਦੀ ਹੈ, ਮੇਲ ਇਨਫਰਟੀਲਿਟੀ ਦਾ ਕਾਰਨ ਬਣਦੀ ਹੈ, ਬੱਚਾ ਨਹੀਂ ਹੋ ਪਾਉਂਦਾ ਹੈਗਾ। ਤਾਂ ਮੇਜਰ ਕਾਰਨ ਇਹ ਹੈ।
ਠੀਕ ਹੈ।
40 ਤੋਂ ਬਾਅਦ ਦੇ ਜਿਹੜੇ ਕਾਰਨ ਹੈ, ਉਹਨਾਂ 'ਚ ਬਿਮਾਰੀਆਂ ਹੈਗੀਆਂ। ਅਗਰ ਕਿਸੇ ਨੂੰ ਬਲੱਡ ਪ੍ਰੈਸ਼ਰ ਦੀ ਪ੍ਰੋਬਲਮ ਹੈ, ਕਿਸੇ ਨੂੰ ਸ਼ੂਗਰ ਦੀ ਪ੍ਰੋਬਲਮ ਹੈ, ਉਹਦੇ ਨਾਲ ਨਸਾਂ ਕਮਜ਼ੋਰ ਹੋ ਗਈਆਂ, ਠੀਕ ਹੈ, ਜਾਂ ਕਮਜ਼ੋਰੀ ਤੋਂ ਪਹਿਲਾਂ ਬਚਪਨ ਦੇ ਵਿੱਚ ਉਹਨਾਂ ਨੇ ਕੋਈ ਗਲਤੀਆਂ ਕੀਤੀਆਂ ਸੀ ਜਿਹਦੇ ਨਾਲ ਉਹਨਾਂ ਦੇ ਪ੍ਰਾਈਵੇਟ ਪਾਰਟ ਲਿੰਗ ਜਿਹੜਾ ਉਹ ਟੇਢਾ ਹੋ ਗਿਆ, ਵਿੰਗਾ ਹੋ ਗਿਆ, ਜਾਂ ਉਹਦੇ ਵਿੱਚ ਜਿਹੜੀ ਨਸਾਂ ਸੀਗੀਆਂ ਉਹ ਸੁੰਗੜ ਗਈਆਂ, ਜਾਂ ਫਿਰ ਜੋ ਸਭ ਤੋਂ ਮੇਜਰ ਕਾਰਨ ਹੈ ਕਿ ਮੈਨੂੰ ਮਜ਼ਾ ਚਾਹੀਦਾ ਵਾ ਔਰ ਮੈਂ ਗੋਲੀ ਖਾ ਕੇ ਮਜ਼ਾ ਲਿੱਤਾ, ਅਫੀਮ ਖਾ ਲਈ, ਠੀਕ ਹੈ ਨਾ, ਬੜੀ ਕਾਮਨ ਹੈਗੀ ਹੈ ਪ੍ਰੈਕਟਿਸ ਦੇ ਵਿੱਚ। ਅਫੀਮ ਹੋ ਗਿਆ ਜਾਂ ਫਿਰ ਵਾਇਗਰਾ ਸਪੈਸ਼ਲੀ ਜਿਹੜੇ ਖਾਂਦੇ ਹੈਗੇ, ਨੀਲੀ ਗੋਲੀ ਖਾ ਲਈ ਜੀ, ਇੱਕ ਗੋਲੀ ਖਾ ਲਈ, ਨਜ਼ਾਰਾ ਆ ਗਿਆ, ਮੁੜ ਕੇ ਬਿਲਕੁਲ ਬੰਦਾ ਕੰਮ ਤੋਂ ਰਹਿ ਜਾਂਦਾ। ਤਾਂ ਉਹਨਾਂ ਚੀਜ਼ਾਂ ਦੀ ਵਜ੍ਹਾ ਨਾਲ ਇਹ
ਖਾਣੀਆਂ ਚਾਹੀਦੀਆਂ ਨੇ ਜਿਹੜੀਆਂ ਅੰਗਰੇਜ਼ੀ ਦਵਾਈਆਂ ਬਣੀਆਂ ਹੋਈਆਂ ਨੇ?
ਦੇਖੋ, ਅੰਗਰੇਜ਼ੀ ਦਵਾਈਆਂ ਮਾੜੀਆਂ ਨਹੀਂ ਹੈਗੀਆਂ, ਪਰ ਤੁਹਾਨੂੰ ਲੋੜ ਹੈ ਕਿ ਨਹੀਂ, ਇਹ ਉਹਦੇ ਤੇ ਡਿਪੈਂਡ ਕਰਦਾ। ਇਹ ਤੁਹਾਡਾ ਡਾਕਟਰ ਦੱਸੇਗਾ। ਡਰੱਗ ਸਟੋਰ ਤੋਂ ਜਾ ਕੇ ਦਵਾਈ ਖਾਓਗੇ ਤਾਂ 100% ਨੁਕਸਾਨ ਹੈ ਔਰ ਰੋਜ਼-ਰੋਜ਼ ਖਾਓਗੇ ਤਾਂ 100% ਨਹੀਂ, 10,000% ਨੁਕਸਾਨ ਹੈ। ਉਹ ਨੁਕਸਾਨ ਹੋਣਾ ਹੀ ਹੋਣਾ।
ਓਕੇ, ਮਤਲਬ ਸਿੱਧੇ ਤੌਰ ਤੇ ਅਗਰ ਤੁਸੀਂ ਬਿਨਾਂ ਮਤਲਬ ਤੋਂ, ਯਾਨੀ ਕਿ ਕਿਸੇ ਨੂੰ ਪਤਾ ਵੀ ਨਹੀਂ ਕਿ ਇਹ ਚੀਜ਼ ਹੁੰਦੀ ਕੀ ਹੈ, ਉਹ ਮੈਡੀਕਲ ਤੇ ਪਹੁੰਚ ਜਾਂਦਾ ਦਵਾਈ ਲੈਣ ਲਈ, ਉਸ ਤੋਂ ਬਾਅਦ ਉਹਨੂੰ ਲੱਗਦਾ ਕਿ ਮੈਂ ਵਧੀਆ ਪਰਫਾਰਮ ਕਰ ਪਾਉਂਗਾ।
ਦੇਖੋ, ਤੁਸੀਂ ਸ਼ੌਕਿੰਗ ਤੁਹਾਡੇ ਲਈ ਹੋਏਗਾ ਕਿ ਜਿਹੜੀ ਵਾਇਗਰਾ ਗੋਲੀ ਬਣੀ ਹੈ, ਉਹ ਬੇਸਿਕਲੀ ਉਹਦੇ ਵਾਸਤੇ ਬਣੀ ਹੈ ਜਿਹਦਾ ਹਾਰਟ ਕੰਮ ਨਹੀਂ ਕਰਦਾ। ਅਸੀਂ ਇਹਦੇ ਵਿੱਚ ਪਲਮੋਨਰੀ ਹਾਈਪਰਟੈਂਸ਼ਨ ਇੱਕ ਵਰਡ ਯੂਜ਼ ਕਰਦੇ ਹਾਂ, ਜਿਸ ਨੂੰ ਉਹ ਬਿਮਾਰੀ ਹੈ, ਇਹ ਗੋਲੀ ਉਹਦੇ ਵਾਸਤੇ ਬਣੀ ਗਈ ਸੀ। ਉਸ ਚੀਜ਼ ਨੂੰ ਬਚਾਉਣ ਵਾਸਤੇ ਬਣੀ ਗਈ ਸੀ ਤਾਂ ਕਿ ਬਲੱਡ ਫਲੋ ਨੀਚੇ ਦੀ ਤਰਫ ਜ਼ਿਆਦਾ ਜਾਵੇ, ਹਾਰਟ ਦੇ ਵਿੱਚ ਪ੍ਰੈਸ਼ਰ ਬਲੱਡ ਦਾ ਨਾ ਬਣੇ। ਉਹਦਾ ਸਾਈਡ ਇਫੈਕਟ ਸੀਗਾ ਕਿ ਉਹ ਇਰੈਕਸ਼ਨ ਕਰਦੀ ਸੀ ਗੋਲੀ, ਇਸ ਲਈ ਲੋਕਾਂ ਨੇ ਉਹਨੂੰ ਟਾਈਮਿੰਗ ਵਾਸਤੇ ਯੂਜ਼ ਕਰਨਾ ਸ਼ੁਰੂ ਕਰਤਾ। ਤੁਸੀਂ ਦੇਖੋਗੇ ਕਿੰਨੇ ਆਂਦੇ ਐਦਾਂ ਦੇ ਇਨਸੀਡੈਂਟ ਕਿ ਬੰਦਾ ਬਾਹਰ ਘੁੰਮਣ ਗਿਆ, ਉੱਥੇ ਉਹਨੂੰ ਹਾਰਟ ਅਟੈਕ ਆ ਗਿਆ, ਉਹਨੇ ਉਹ ਗੋਲੀ ਖਾਈ, ਉੱਥੇ ਜਾ ਕੇ ਉਹਨੂੰ ਹਾਰਟ ਅਟੈਕ ਆ ਗਿਆ। ਇਦਾਂ ਦੀ ਚੀਜ਼ਾਂ ਨਹੀਂ ਖਾਣੀਆਂ ਆਪਾਂ।
ਅੱਛਾ, ਹੁਣ ਇਹ ਦੱਸੋ ਕਿ ਸਿੰਪਟਮਸ ਕੀ ਨੇ, ਕਿਵੇਂ ਪਤਾ ਲੱਗਦਾ ਕਿ ਇੱਕ ਸ਼ਖਸ ਨੂੰ ਮਰਦਾਨਾ ਕਮਜ਼ੋਰੀ ਹੋ ਚੁੱਕੀ ਹੈ, ਕਿ ਬੜੀ ਸ਼ਰਮਨਾਕ ਆਪਣੇ ਆਪ ਦੇ ਵਿੱਚ ਉਹ ਸਮਝਦਾ ਕਿ ਮੈਨੂੰ ਬਹੁਤ ਵੱਡੀ ਚੀਜ਼ ਹੋ ਗਈ ਹੈ, ਡਿਵੋਰਸ ਤੱਕ ਦੀ ਨੌਬਤ ਆ ਜਾਂਦੀ ਹੈ?
ਦੇਖੋ, ਇਹਦੇ 'ਚ ਸ਼ਰਮ ਵਾਲੀ ਗੱਲ, ਸ਼ਰਮਾਨ ਵਾਲੀ ਗੱਲ ਨਹੀਂ ਹੈ। ਡਾਕਟਰ ਕੋਲੇ ਜਾਓ, ਕਿਸੇ ਵੀ ਕੁਆਲੀਫਾਈਡ ਡਾਕਟਰ ਕੋਲੇ। ਇਹ ਨਹੀਂ ਕਿ ਆਪਾਂ ਕਿਸੇ ਵੀ ਅਨਕੁਆਲੀਫਾਈਡ ਬੰਦੇ ਕੋਲ ਜਾਣਾ। ਤੁਸੀਂ ਕੁਆਲੀਫਾਈਡ ਡਾਕਟਰ ਕੋਲ ਜਾ ਕੇ ਅਗਰ ਤੁਸੀਂ ਆਪਣੀ ਪ੍ਰੋਬਲਮ ਨੂੰ ਦੱਸਦੇ ਹੋ ਕਿ ਮੈਨੂੰ ਇਹ ਪ੍ਰੋਬਲਮ ਹੈ, ਹੁਣ ਉਹ ਪ੍ਰੋਬਲਮ ਕੀ ਹੈ? ਸਭ ਤੋਂ ਪਹਿਲੀ ਪ੍ਰੋਬਲਮ ਤਾਂ ਇਹ ਹੈ ਕਿ ਜਿਹੜੇ ਦੋ ਪਰਸਨ ਹੈਗੇ, ਮੇਲ ਤੇ ਫੀਮੇਲ, ਉਹ ਆਪਸ ਵਿੱਚ ਸੰਤੁਸ਼ਟ ਨਹੀਂ ਹੋ ਪਾ ਰਹੇ। ਇਹ ਸਭ ਤੋਂ ਪਹਿਲੀ ਜਿਹੜੀ ਉਹਦੇ 'ਚ ਸਿੰਪਟਮ ਆਉਂਦਾ। ਹੁਣ ਸੰਤੁਸ਼ਟ ਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ 10 ਮਿੰਟ, 15 ਮਿੰਟ ਟੀਵੀ ਦੇ ਉੱਤੇ ਵੀਡੀਓ ਦੇਖੀ ਹੈ, ਉਹ ਰੋਜ਼ ਹੀ ਲੈ ਕੇ ਚੱਲਣੀ ਹੈਗੀ ਹੈ। ਇਹਦਾ ਤਾਂ ਕੋਈ ਅੰਤ ਨਹੀਂ ਹੈਗਾ ਵੀ 20 ਮਿੰਟ, 25 ਮਿੰਟ, 30 ਮਿੰਟ ਚਾਹੀਦਾ, ਇਹਦਾ ਕੋਈ ਅੰਤ ਨਹੀਂ ਹੈਗਾ। ਸੰਤੁਸ਼ਟੀ ਦਾ ਮਤਲਬ ਹੈ ਕਿ ਅਗਰ ਤੁਹਾਡਾ ਔਰਗੈਜ਼ਮ ਹੋ ਗਿਆ ਵਾ ਤਾਂ it is ਸੰਤੁਸ਼ਟੀ। ਹੁਣ ਅਸੀਂ ਉਹ ਦੋ ਵਾਰੀ ਕਰਨੀ ਹੈ, ਚਾਰ ਵਾਰੀ ਨਹੀਂ ਕਰ ਪਾਉਂਦੇ, ਮੇਰਾ ਦੋਸਤ ਕਰ ਪਾਉਂਦਾ, ਇਹ ਕਰ ਪਾਉਂਦਾ, ਇਹ ਸਾਰੀ ਚੀਜ਼ਾਂ ਬੇਕਾਰ ਹੈ। ਪਹਿਲਾਂ ਤਾਂ ਇਹ ਦਿਮਾਗ ਚੋਂ ਕੱਢਣੀ ਹੈ। ਦੂਜੀ ਚੀਜ਼ ਇਹ ਹੈ ਕਿ ਮੈਨੂੰ ਇਰੈਕਸ਼ਨ ਦੀ ਪ੍ਰੋਬਲਮ ਹੈ ਵੀ ਮੇਰਾ ਪੇਸ਼ੈਂਟ ਆ ਕੇ ਬੋਲਦਾ ਹੈ ਕਿ ਸਾਨੂੰ ਮੇਰਾ ਇਰੈਕਸ਼ਨ ਨਹੀਂ ਹੋ ਰਿਹਾ, ਉਹ ਇੱਕ ਬਿਮਾਰੀ ਹੈ, ਉਹਦਾ ਕਾਰਨ ਲੱਭਣਾ ਪਏਗਾ। ਉਹਨੂੰ ਕੋਈ ਆਰਗੈਨਿਕ ਬਿਮਾਰੀ ਹੈਗੀ ਹੈ ਜਾਂ ਫਿਰ ਉਹਨੂੰ ਕਿਸੇ ਤਰ੍ਹਾਂ ਦੀ ਕੋਈ ਦੂਸਰੀ ਬਿਮਾਰੀ ਹੈ, ਸਾਈਕੋਲੋਜੀਕਲ ਬਿਮਾਰੀ ਹੈ। 100 ਵਿੱਚੋਂ 99% ਬੰਦਿਆਂ ਨੂੰ ਸਾਈਕੋਲੋਜੀਕਲ ਦਿੱਕਤ ਹੁੰਦੀ ਹੈ।
ਠੀਕ ਹੈ।
ਇਹ ਸਾਡੀ ਪ੍ਰੈਕਟਿਸ।
ਮਰਦਾਨਾ ਕਮਜ਼ੋਰੀ ਨਹੀਂ ਹੁੰਦੀ, ਦਿਮਾਗ ਦੇ ਵਿੱਚ ਹੀ ਬੋਝ ਹੁੰਦਾ ਬਸ ਕਿ ਯਾਰ ਮੈਨੂੰ ਹੈਗੀ ਹੈ।
ਕਮਜ਼ੋਰੀ ਬੇਸਿਕਲੀ ਮਰਦਾਨਾ ਹੀ ਹੁੰਦੀ ਹੈ, ਬਟ ਉਹਦਾ ਕਾਰਨ ਜਿਹੜਾ ਵਾ ਉਹ ਦਿਮਾਗੀ ਹੁੰਦਾ, ਸ਼ਾਰੀਰਿਕ ਨਹੀਂ ਹੁੰਦਾ। ਉਹਨੂੰ ਅੰਦਰੂਨੀ ਪ੍ਰੋਬਲਮ ਨਹੀਂ ਹੈਗੀ। ਉਹਦੇ ਲਈ ਬੜਾ ਸਿੰਪਲ ਜਿਹਾ ਇਲਾਜ ਹੁੰਦਾ। ਉਹਦੇ ਲਈ ਮਾਈਂਡ ਨੂੰ ਸਟ੍ਰੈਸ ਨੂੰ ਘਟਾਉਣਾ ਹੁੰਦਾ, ਕੁਝ ਦੋ ਚਾਰ ਮੈਡੀਸਿਨਸ ਉਹਨੂੰ ਚਾਹੀਦੀਆਂ ਹੁੰਦੀਆਂ, ਜਿਹੜੀ ਕਿ ਬੜੇ ਹੀ ਲਿਮਿਟਿਡ ਡੋਜ਼ ਦੇ ਵਿੱਚ ਚਾਹੀਦੀ ਹੁੰਦੀ ਹੈ, ਲਾਈਕ ਇੱਕ ਕੈਪਸੂਲ ਖਾਣਾ।
ਠੀਕ ਹੈ।
ਅਸੀਂ ਇੱਕ Joey Ayurveda ਦੇ ਵਿੱਚ ਇੱਕ ਮੈਡੀਸਿਨ ਬਣਾਈ ਹੈ ਜਿਸ ਦਾ ਨਾਮ ਹੈਗਾ ਇਹ OX Power.
ਠੀਕ ਹੈ।
ਇਹ ਸਿੰਪਲ ਜਿਹੀ ਇੱਕ ਗੋਲੀ ਹੈ, ਕੈਪਸੂਲ ਹੈ ਇੱਕ। ਇਹ ਸਾਡੇ ਖੁਦ ਦੀ ਮੈਨੂਫੈਕਚਰਿੰਗ ਯੂਨਿਟ ਹੈ। ਇਹ ਮੈਡੀਸਿਨ ਸਾਡੀ ਆਪਣੀ ਫਾਰਮੇਸੀ 'ਚ ਬਣਦੀ ਹੈ, ਪ੍ਰਾਈਵੇਟ ਲਿਮਿਟਿਡ ਸਾਡੀ ਫਰਮ ਹੈ। ਲੋਕੀ ਤਾਂ ਕੀ ਕਰਦੇ ਆ ਕਿ ਸਾਡੇ ਵਰਗੇ ਜਿਵੇਂ ਜਿਨ੍ਹਾਂ ਦੀ ਫਾਰਮੇਸੀਆਂ ਹੁੰਦੀਆਂ, ਉਹਨਾਂ ਤੋਂ ਬਣਵਾ ਕੇ ਲੇਬਰ ਲਗਾ ਲਗਾ ਕੇ ਵੇਚਣਾ ਸ਼ੁਰੂ ਕਰ ਦਿੰਦੇ ਆ। ਹੁਣ ਇਹਦੇ ਵਿੱਚ ਕੀ ਹੈਗਾ ਵੈਸੇ, ਦੋ ਤਿੰਨ ਚੀਜ਼ਾਂ ਹੈ ਮੇਨ ਜਿਹੜੀਆਂ ਕਿ ਤੁਸੀਂ ਘਰ ਦੇ ਵਿੱਚ ਵੀ ਯੂਜ਼ ਕਰ ਸਕਦੇ ਹੋ। ਉਹਦੇ 'ਚ ਇੱਕ ਤਾਂ ਹੁੰਦੀ ਅਸ਼ਵਗੰਧਾ, ਸ਼ਤਾਵਰੀ।
ਠੀਕ ਹੈ।
ਇਹ ਸਾਰੀਆਂ ਚੀਜ਼ਾਂ ਲੋਕਾਂ ਨੇ ਦੇਖੀਆਂ ਹੋਈਆਂ। ਬੇਸਿਕਲੀ ਕੰਮ ਤਾਂ ਇਹਨਾਂ ਨੇ ਕਰਨਾ ਹੁੰਦਾ, ਬਟ ਇਹਦੇ ਵਿੱਚ 20 20 25 25 ਹਜ਼ਾਰ ਦੇ ਵਿੱਚ ਅਸੀਂ ਬੋਲ ਦਿੰਦੇ ਆ ਕਿ ਇਹ 'ਚ ਸੋਨਾ ਪਿਆ ਹੈ, ਚਾਂਦੀ ਪਈ ਹੈ।
ਦਾ ਸੋਨਾ ਪਾਤਾ ਜੀ, ਚਾਂਦੀ ਪਾਤੀ, ਇਦਾਂ ਦੀ ਦਵਾਈਆਂ ਪੈਂਦੀਆਂ ਨੇ ਇਹਦੇ ਵਿੱਚ, ਪਾਈ ਹੈ ਤੁਸੀਂ?
ਦੇਖੋ, ਇਹਦੇ 'ਚ ਨਾ ਦੋ ਤਿੰਨ ਮੇਨ ਦਵਾਈਆਂ ਹੈ, ਜਿਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਅਸ਼ਵਗੰਧਾ ਹੈ, ਸ਼ਤਾਵਰੀ ਹੈ, ਜਾਂ ਫਿਰ ਇਹਦੇ ਵਿੱਚ ਅਸੀਂ ਇੱਕ ਦਵਾਈ ਪਾਈ ਹੈ ਜਿਹਦਾ ਨਾਮ ਹੈਗਾ ਪੂਰਨ ਚੰਦਰ ਉਦੈ ਰਸ।
ਠੀਕ ਹੈ।
ਇਹ ਇੱਕ ਆਯੁਰਵੈਦਿਕ ਪੇਟੈਂਟ ਦਵਾਈ ਹੈ। ਇਸ ਤੋਂ ਇਲਾਵਾ ਰਸ ਸਿੰਦੂਰ ਇੱਕ ਦਵਾਈ ਹੁੰਦੀ ਹੈ। ਇਸ ਤੋਂ ਇਲਾਵਾ ਮਕਰ ਧਵਜ ਇੱਕ ਦਵਾਈ ਹੁੰਦੀ ਹੈ, ਜਾਂ ਫਿਰ ਇਹਦੇ ਵਿੱਚ ਅਸੀਂ ਇੱਕ ਮੇਨ ਚੀਜ਼ ਪਾਈ ਹੈ ਸ਼ਿਲਾਜਿਤ ਤੇ ਚੰਦਰ ਉਦੈ ਰਸ। ਉਹਦੇ ਵਿੱਚ ਡਿਫਰੈਂਟ ਡਿਫਰੈਂਟ ਮੈਡੀਸਿਨ ਦਾ ਯੋਗ ਹੈਗੇ ਆ। ਐਦਾਂ ਦੀ ਪਾਵਰਫੁਲ ਡਰੱਗਸ ਦਾ ਇਹ ਕੰਬੀਨੇਸ਼ਨ ਅਸੀਂ ਬਣਾਇਆ। ਇਹ ਦਵਾਈ ਅਗਰ ਫਾਰਮੂਲਾ ਬਣਾ ਕੇ ਅਸੀਂ ਦੇਵਾਂਗੇ ਤਾਂ ਇਹ ਦਵਾਈ ਨੂੰ ਤੁਸੀਂ 20,000 25,000 ਦਾ ਵੀ ਦੇ ਸਕਦੇ ਹੋ।
ਠੀਕ ਹੈ।
ਇੱਕ ਪੁੜੀ ਬਣਾ ਕੇ ਖਾਣੀ ਹੈ ਜੀ, ਉਹ 20,000।
ਮਾਰਕੀਟ 'ਚ ਮਿਲ ਰਹੀ ਹੈ ਜੀ, ਮਿਲ ਰਹੀ ਹੈ। 25,000 ਤੁਸੀਂ ਥੋੜਾ ਕਹਿਤਾ, 50,000 50,000
ਬਿਲਕੁਲ ਮਿਲਦੀ ਹੈ, ਜਿਹੜਾ ਫਸਿਆ ਹੋਇਆ ਬੰਦਾ ਉਹ ਲੈਂਦਾ।
ਠੀਕ ਹੈ।
ਠੀਕ ਹੈ ਨਾ? ਹੁਣ ਤੁਸੀਂ ਕਹੋਗੇ ਵੀ ਤੁਸੀਂ ਸਸਤੀ ਕਿਉਂ ਦਿੰਦੇ ਪਏ ਹੋ? ਪਹਿਲੀ ਚੀਜ਼ ਤਾਂ ਸਾਡਾ ਮੈਨੂਫੈਕਚਰਿੰਗ ਯੂਨਿਟ ਹੈ
ਇੱਕ ਤਾਂ ਤੁਹਾਨੂੰ ਮਹਿੰਗੀ ਦੇਣੀ ਚਾਹੀਦੀ ਹੈ।
ਨਹੀਂ, ਅਸੀਂ ਮਹਿੰਗੀ ਤਾਂ ਨਹੀਂ ਦਿੰਦੇ ਕਿਉਂਕਿ ਸਾਨੂੰ ਪੇਸ਼ੈਂਟ ਦੀ ਭਲਾਈ ਨਾਲ ਜ਼ਿਆਦਾ ਮਤਲਬ ਹੈ। ਪੇਸ਼ੈਂਟ ਠੀਕ ਹੋਏਗਾ ਤਾਂ ਇੱਕ ਨਹੀਂ ਦੋ ਬੰਦੇ ਲੈ ਜਾਣਗੇ, 100 ਬੰਦੇ ਲੈ ਜਾਣਗੇ, 1000 ਲੈ ਜਾਣਗੇ। ਠੀਕ ਹੈ। ਦੂਜੀ ਚੀਜ਼, ਅਸੀਂ ਜਿਹੜੇ ਲੋਕੀ ਚੂਰਨ ਦੀ ਫਾਰਮ ਦੇ ਵਿੱਚ ਬੇਸਿਕਲੀ ਦਵਾਈਆਂ ਦਿੰਦੇ ਆ। ਚੂਰਨ ਮਤਲਬ ਵੀ 50 ਤਰ੍ਹਾਂ ਦੀ ਦਵਾਈਆਂ ਡਿਸਪਲੇ ਕੀਤੀਆਂ, ਉਹਦੇ ਵਿੱਚੋਂ ਸਾਰੀਆਂ ਮਿਲਾਤੀਆਂ, 2 ਕਿਲੋ ਚੂਰਨ ਬਣਾਤਾ, ਗ੍ਰਾਮ ਨੂੰ ਆਪਸ ਵਿੱਚ ਮਿਲਾਤਾ ਔਰ ਉਹਨੂੰ ਕਿਹਾ ਵੀ ਇੱਕ ਚਮਚ ਸਵੇਰੇ ਖਾਣਾ, ਇੱਕ ਚਮਚ ਸ਼ਾਮ ਨੂੰ ਖਾਣਾ ਔਰ ਇਹਨੂੰ ਖਾਈ ਜਾ। ਉਹ ਬੰਦਾ ਵੀ ਲੈ ਕੇ ਲਿਫਾਫੇ 'ਚ ਭਰ ਕੇ ਚਲਾ ਜਾਂਦਾ। ਉਹਨੂੰ ਅਸੀਂ ਕੀ ਕੀਤਾ, ਉਸ ਨੂੰ ਅਸੀਂ ਐਕਸਟ੍ਰੈਕਟ ਫਾਰਮ ਦੇ ਵਿੱਚ ਬਣਾਤਾ। ਐਕਸਟ੍ਰੈਕਟ ਦਾ ਮਤਲਬ ਹੁੰਦਾ ਹੈ ਕਿ ਅਗਰ ਤੁਸੀਂ 10 ਗ੍ਰਾਮ ਦਵਾਈ ਖਾਣੀ ਹੈ, ਉਸ ਦਾ 1 ਗ੍ਰਾਮ ਐਕਸਟ੍ਰੈਕਟ ਬਣਾਤਾ।
ਉਸ 1 ਗ੍ਰਾਮ ਨੂੰ ਹੋਰ ਰਿਫਾਈਨ ਕਰਤੇ, ਉਹਨੂੰ 500 mg ਦਾ ਕੈਪਸੂਲ ਦੇ ਵਿੱਚ ਭਰਤਾ।
ਠੀਕ ਹੈ।
ਉਹੀ ਕੰਮ ਜਿਹੜਾ ਉਹਨੇ 10 ਕੈਪਸੂਲਾਂ ਨੇ ਕਰਨਾ ਸੀ, ਉਹ ਇੱਕ ਕੈਪਸੂਲ ਨੇ ਕਰਨਾ। ਤਾਂ ਅਸੀਂ ਜਿਹੜਾ ਇਹ ਕੈਪਸੂਲ ਬਣਾਉਂਦੇ ਹਾਂ, ਇਹਦੇ ਵਿੱਚ ਅਸੀਂ ਬੋਲਦੇ ਹਾਂ ਕਿ ਇੱਕ ਕੈਪਸੂਲ ਖਾਣਾ ਰਾਤ ਨੂੰ ਦੁੱਧ ਦੇ ਨਾਲ।
ਠੀਕ ਹੈ।
ਕਿਸੇ ਤਰ੍ਹਾਂ ਦੀ ਇਹਦੇ 'ਚ ਕੋਈ ਐਲੋਪੈਥਿਕ ਮੈਡੀਸਿਨਸ ਨਹੀਂ ਹੈਗੀ, ਇਹ ਸਾਰੀ ਮੈਡੀਸਿਨ ਦਾ ਕੰਬੀਨੇਸ਼ਨ ਹੈ। ਇੱਕ ਕੈਪਸੂਲ ਦੁੱਧ ਦੇ ਨਾਲ ਰਾਤ ਨੂੰ ਤੁਸੀਂ ਖਾ ਲਓ। ਨਾਲ ਅਸੀਂ ਇੱਕ ਪੇਸ਼ੈਂਟ ਨੂੰ ਆ ਦਿੰਨੇ ਆ, ਇਹ ਇੱਕ ਤਰ੍ਹਾਂ ਦਾ ਆਇਲ ਹੈ।
ਠੀਕ ਹੈ।
ਇਹ ਤੁਸੀਂ ਜਿਹਨੂੰ ਨਸਾਂ ਦੀ ਕਮਜ਼ੋਰੀ ਹੁੰਦੀ ਹੈ, ਵੀਕਨੈਸ ਹੁੰਦੀ ਹੈ, ਜਾਂ ਜਿਹਦਾ ਲਿੰਗ ਥੋੜਾ ਟੇਢਾ ਹੁੰਦਾ ਹੈਗਾ, ਪ੍ਰੋਪਰਲੀ ਉਹਨੂੰ ਲੱਗਦਾ ਹੈ ਕਿ ਉਹਦੇ ਵਿੱਚ ਪ੍ਰੋਬਲਮ ਹੈਗੀ ਹੈ, ਇਹ ਅਸੀਂ ਉਹਨੂੰ ਕਹਿੰਦੇ ਹਾਂ ਕਿ ਉੱਪਰ ਨੀਚੇ ਅੰਦਰ ਬਾਹਰ ਮਸਾਜ ਕਰਨੀ ਹੈ ਇਹਦੀ।
ਜੀ। ਠੀਕ ਹੈ।
ਇਹਦੀ ਮਸਾਜ ਕਰਨੀ ਹੈ। ਇਹ ਕੈਪਸੂਲ ਖਾਣਾ ਹੈ ਰਾਤ ਨੂੰ ਸੌਣ ਲੱਗੇ ਦੁੱਧ ਦੇ ਨਾਲ।
ਠੀਕ ਹੈ।
ਬਿਲੀਵ ਮੀ, 100 ਵਿੱਚੋਂ 99 ਬੰਦੇ ਇਹਨੂੰ ਖਾ ਕੇ ਠੀਕ ਹੋ ਸਕਦੇ ਆ।
ਗਰੰਟੀ ਦਿੰਦੇ ਹੋ ਇਸ ਚੀਜ਼ ਦੇ ਉੱਤੇ?
ਦੇਖੋ, ਗਰੰਟੀ ਕਿਸੇ ਚੀਜ਼ ਦੀ ਨਹੀਂ ਹੁੰਦੀ। ਜਿਹੜਾ ਬੰਦਾ ਗਰੰਟੀ ਭਰਦਾ ਉਹ ਡਾਕਟਰ ਨਹੀਂ ਹੈ।
ਹਾਂ, ਠੀਕ ਹੈ।
ਡਾਕਟਰ ਦਾ ਕੰਮ ਹੈ ਬੈਸਟ ਪੋਸੀਬਲ ਮੈਡੀਸਿਨ ਪ੍ਰਿਸਕ੍ਰਾਈਬ ਕਰਨੀ, ਬੈਸਟ ਪੋਸੀਬਲ ਚੀਜ਼ ਦੇਣੀ।
Joey Ayurveda ਜਿਹੜੀ ਪਰਫੈਕਟ ਹੈ 100%, ਕੀ ਤੁਸੀਂ ਮੰਨਦੇ ਹੋ ਇਸ ਚੀਜ਼ ਨੂੰ ਕਿ ਇਹ ਚੀਜ਼ ਸਹੀ ਬਣਾਈ ਹੈ ਅਸੀਂ?
guarantee ਇਸ ਬਿਲਕੁਲ 100% ਇਸ ਵਾਸਤੇ ਕਿਉਂਕਿ ਇਹ 'ਚ ਸਮਾਨ ਪਿਆ ਹੋਇਆ।
ਰਿਜ਼ਲਟ ਆ ਰਹੇ ਹੈ?
ਰਿਜ਼ਲਟ ਮੈਂ ਤੁਹਾਨੂੰ ਦੱਸਿਆ ਨਾ 100% ਹੈ।
ਅੱਛਾ।
ਗਰੰਟੀ ਇਸ ਚੀਜ਼ ਦੀ ਹੈ ਕਿ ਅਗਰ ਤੁਸੀਂ 3 ਮਹੀਨੇ ਦਾ ਕੋਰਸ ਕਰ ਲੈਂਦੇ ਹੋ, ਠੀਕ ਹੈ। ਯੂਜ਼ਲੀ ਕੀ ਹੁੰਦਾ, ਬੰਦੇ ਨੇ ਅੱਜ ਦਵਾਈ ਖਾਣੀ ਸ਼ੁਰੂ ਕੀਤੀ, ਉਹਨੂੰ 2 ਦਿਨ ਰਿਜ਼ਲਟ ਮਿਲਿਆ, ਕਹਿੰਦਾ ਹੁਣ ਤਾਂ ਠੀਕ ਹੈ, ਦਵਾਈ ਛੱਡਤੀ।
ਠੀਕ ਹੈ।
ਇਦਾਂ ਨਹੀਂ ਕਰਨਾ।
ਹਾਂ
ਇਹ ਕੋਈ ਫਾਸਟ ਐਕਟਿੰਗ ਉਹ ਨਹੀਂ ਹੈ ਕਿ ਵਾਇਗਰਾ ਨਹੀਂ ਹੈ ਕਿ ਪਾਇਆ ਮੂੰਹ 'ਚ ਔਰ ਸਭ ਹੋ ਗਿਆ ਕੰਮ।
ਹਾਂ।
ਇਹਨੂੰ ਤੁਸੀਂ ਲਗਾਤਾਰ ਖਾਣਾ। ਇੱਕ ਡੱਬੀ ਦੇ ਵਿੱਚ 30 ਕੈਪਸੂਲ ਹੈ, 30 ਦਿਨ ਦੀ ਖੁਰਾਕ ਹੈ।
ਠੀਕ ਹੈ। ਠੀਕ ਹੈ।
30 ਦਿਨ ਲਗਾਤਾਰ ਖਾਣ ਤੋਂ ਬਾਅਦ ਵੀ ਇਹਨੂੰ ਬੰਦ ਨਹੀਂ ਕਰਨਾ। ਅਸੀਂ ਰეკਮੈਂਡ ਕਰਦੇ ਹਾਂ 3 ਮਹੀਨੇ, ਸਾਲ ਦੇ ਵਿੱਚ, ਸਾਲ 'ਚ 3 ਮਹੀਨੇ ਖਾ ਲਓ। ਗਰਮੀ ਸਰਦੀ ਦਾ ਕੋਈ ਰੌਲਾ ਨਹੀਂ ਹੈਗਾ, ਜ਼ਰੂਰੀ ਨਹੀਂ ਹੈ ਕਿ ਸਰਦੀਆਂ 'ਚ ਹੀ ਖਾਣੀ ਹੈ। ਇਹਨੂੰ ਗਰਮੀ 'ਚ ਖਾਓ, ਸਰਦੀ 'ਚ ਖਾਓ, ਜਦੋਂ ਮਰਜ਼ੀ ਖਾਓ, ਪਰ ਖਾਣੀ ਦੁੱਧ ਦੇ ਨਾਲ ਹੈ। ਇੱਕ ਚੀਜ਼ ਦਾ ਪਰਹੇਜ਼ ਕਰਨਾ ਹੈ ਕਿ ਜਦੋਂ ਵੀ ਇਹ ਦਵਾਈ ਖਾਣੀ ਹੈ, ਦੁੱਧ ਨਾਲ ਲੈਣੀ ਹੈ ਔਰ ਰੋਟੀ ਖਾਣ ਤੋਂ 3 ਘੰਟੇ ਬਾਅਦ ਖਾਣੀ ਹੈ।
ਠੀਕ ਹੈ।
ਤਾਂ ਅਸੀਂ ਇਹ ਬੋਲਦੇ ਹਾਂ ਕਿ ਸ਼ਾਮ ਨੂੰ 6 ਵਜੇ ਰੋਟੀ ਖਾਓ ਜਾਂ ਉਸ ਤੋਂ ਬਾਅਦ ਰੋਟੀ ਨਾ ਖਾਓ।
ਠੀਕ ਹੈ।
ਹਲਕਾ ਖਾਣਾ ਰੱਖੋ, ਪੇਟ ਨੂੰ ਹਲਕਾ ਰੱਖੋ।
ਠੀਕ ਹੈ। ਸੋ ਮੈਨੂੰ ਇੱਕ ਚੀਜ਼ ਹੋਰ ਦੱਸੋ ਕਿ ਜਿਹੜੀ OX Power ਇਹ ਜਿਹੜੀ ਕੈਪਸੂਲ ਹੈ, ਕਿ ਇਹ ਖਾਣ ਤੋਂ ਬਾਅਦ ਕਿਸੇ ਨੂੰ ਨੁਕਸਾਨ ਤਾਂ ਨਹੀਂ ਹੋਊਗਾ, ਕੋਈ ਸਾਈਡ ਇਫੈਕਟ ਤਾਂ ਨਹੀਂ ਇਸ ਚੀਜ਼ ਦਾ?
ਇਸ ਚੀਜ਼ ਦੀ ਅਸੀਂ ਆਪਣੇ ਫਰਮ ਦੇ ਵਿੱਚ, ਆਪਣੀ ਫਾਰਮੇਸੀ ਦੇ ਵਿੱਚ 100% ਕੁਆਲਿਟੀ ਮੈਨੇਜਮੈਂਟ ਕਰਦੇ ਹਾਂ।
ਠੀਕ ਹੈ।
ਸਵਾਲ ਹੀ ਨਹੀਂ ਹੈਗਾ ਕਿ ਕਿਸੇ ਨੂੰ ਨੁਕਸਾਨ ਹੋਵੇ, ਕਿਉਂਕਿ ਆਯੁਰਵੈਦਿਕ ਹਰਬਸ ਹੈ, ਪੇਟੈਂਟ ਮੈਡੀਸਿਨ ਹੈ, ਰਜਿਸਟਰਡ ਮੈਡੀਸਿਨਸ ਹੈ, ਤਾਂ ਇਹਦੇ ਨਾਲ ਕਿਸੇ ਨੂੰ ਕੋਈ ਨੁਕਸਾਨ ਹੋਣ ਦਾ ਕੋਈ ਚਾਂਸ ਨਹੀਂ ਹੈ।
ਓਕੇ। ਹਾਂ ਹਾਂ। ਠੀਕ ਹੈ। ਮਤਲਬ ਤੁਸੀਂ 15 ਸਾਲ ਤੋਂ ਐਕਸਪੀਰੀਅੰਸ ਹੈ ਤੁਹਾਨੂੰ ਇਸ ਚੀਜ਼ ਦੇ ਉੱਤੇ। ਕਿ ਮੈਂ ਇੱਕ ਚੀਜ਼ ਪੁੱਛਣਾ ਚਾਹੁੰਦਾ ਕਿ ਮਾਰਕੀਟ ਦੇ ਵਿੱਚ ਅੱਜ ਦੀ ਡੇਟ ਦੇ ਵਿੱਚ ਬਹੁਤ ਸਾਰੇ ਜਿਹੜੇ ਕਹਿ ਲਓ ਕਿ ਡਾਕਟਰਸ ਨੇ, ਵੈਦ ਨੇ, ਇਹ ਚੀਜ਼ ਕਹਿੰਦੇ ਨੇ ਕਿ ਤੁਸੀਂ ਆਹ ਜੜੀਆਂ ਬੂਟੀਆਂ ਯੂਜ਼ ਕਰ ਲਓ, ਤੁਸੀਂ ਆਹ ਕਰ ਲਓ। ਅੱਜ ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਕਿ ਕੋਈ ਘਰੇਲੂ ਨੁਸਖਾ ਹੈ, ਘਰ ਬੈਠੇ ਕੋਈ ਸਹੀ ਕਰ ਸਕਦਾ ਇਸ ਚੀਜ਼ ਨੂੰ?
ਬਿਲਕੁਲ, ਮੈਂ ਤੁਹਾਨੂੰ ਦੱਸਿਆ, ਅਗਰ ਤਾਂ ਤੁਹਾਨੂੰ 20 ਤੋਂ 40 ਸਾਲ ਦੀ ਉਮਰ ਹੈ ਤੁਹਾਡੀ, ਤੁਹਾਡਾ ਸਟ੍ਰੈਸ ਲੈਵਲ ਵਧਿਆ ਹੋਇਆ ਹੈ, ਐਂਜ਼ਾਈਟੀ ਵਧੀ ਹੋਈ ਹੈ, ਤਾਂ ਸਭ ਤੋਂ ਪਹਿਲਾਂ ਤਾਂ ਇਹ ਕਿ ਸਵੇਰੇ ਉੱਠਣਾ ਸ਼ੁਰੂ ਕਰੋ ਜਲਦੀ ਔਰ ਰਾਤ ਨੂੰ ਸੋਣਾ ਸ਼ੁਰੂ ਕਰੋ ਜਲਦੀ।
ਜੀ। ਠੀਕ ਹੈ।
ਸਵੇਰੇ ਉੱਠ ਕੇ ਯੋਗਾ ਕਰੋ, ਸੈਰ ਕਰੋ ਔਰ ਰਾਤ ਨੂੰ ਸੌਣ ਤੋਂ ਪਹਿਲਾਂ ਅੱਧਾ ਕੱਪ ਦੁੱਧ ਔਰ ਉਹਦੇ ਨਾਲ ਜਾਂ ਤਾਂ ਇਹ ਕੈਪਸੂਲ ਖਾ ਲਓ ਔਰ ਜਾਂ ਫਿਰ ਮਾਰਕੀਟ ਦੇ ਵਿੱਚ ਅਸ਼ਵਗੰਧਾ ਮਿਲ ਜਾਂਦਾ, ਸ਼ਤਾਵਰੀ ਮਿਲ ਜਾਂਦੀ ਹੈ।
ਠੀਕ ਹੈ। ਹੂੰ ਹੂੰ
ਅਸ਼ਵਗੰਧਾ, ਸ਼ਤਾਵਰੀ, ਪੂਰਨ ਚੰਦਰ ਉਹਦੇ ਰਸ, ਸ਼ਿਲਾਜੀਤ, ਇਹਨਾਂ ਚਾਰਾਂ ਦਾ ਕੰਬੀਨੇਸ਼ਨ ਬਣਾ ਕੇ ਇੱਕ ਚਮਚ ਲੈਣਾ ਸ਼ੁਰੂ ਕਰ ਦਿਓ।
ਹੂੰ ਠੀਕ ਹੈ, ਠੀਕ ਹੈ,
ਇਹਦੇ ਨਾਲ ਹੀ ਤੁਹਾਨੂੰ ਬੜਾ ਵਧੀਆ ਰਿਜ਼ਲਟ ਮਿਲੇਗਾ।
ਠੀਕ ਹੈ। ਸੋ ਹੁਣ ਮੈਨੂੰ ਇੱਕ ਹੋਰ ਚੀਜ਼ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਆ ਜਿਹੜੇ ਕੈਪਸੂਲ ਨੇ, ਇੱਕ ਡੱਬੀ ਹੋਊਗੀ 3-4 ਹਜ਼ਾਰ ਰੁਪਏ ਦੀ ਫਿਰ? ਕਿਉਂਕਿ ਮਹੀਨੇ ਦੀ ਅਗਰ ਇਹ ਖਾਣੇ ਆ, 3-4 ਹਜ਼ਾਰ ਰੁਪਏ ਤਾਂ ਲੱਗ ਹੀ ਜਾਣਾ ਫਿਰ ਤਾਂ।
ਦੇਖੋ, 3-4 ਹਜ਼ਾਰ ਦੀ ਨਹੀਂ, ਲੋਕੀ ਸਾਡੇ ਕੋਲੋਂ, ਕਿਉਂਕਿ ਸਾਡੀ ਆਪਣੀ ਮੈਨੂਫੈਕਚਰਿੰਗ ਹੈ, ਤਾਂ ਸਾਡੇ ਤੋਂ ਇਹਦੇ ਤੇ ਉੱਤੇ ਲੇਬਲ ਲਵਾ ਲੈਂਦੇ ਹੋ 5000 ਦਾ, 6000 ਦਾ।
ਓਕੇ। ਅੱਛਾ। ਹੂੰ।
ਡੱਬੀ ਦੇ ਨਾਲ ਇੱਕ ਮਲਟੀਵਿਟਾਮਿਨ ਦਾ ਕੈਪਸੂਲ ਹੋਰ ਲੱਗ ਜਾਂਦਾ, ਉਹ 2000 ਦਾ, ਸੋ 10,000 ਦਾ ਕੋਰਸ ਬਣ ਜਾਂਦਾ।
ਅੱਛਾ। ਅੱਛਾ।
ਜਿਹੜੀ ਮੇਨ ਇਹਦੀ ਡਰੱਗ ਦੀ ਕੀਮਤ ਹੈਗੀ, ਉਹ ਹੈਗੀ 1800 ਰੁਪਏ ਅਸੀਂ ਜੋ ਰੱਖਿਆ ਰੇਟ।
ਓਕੇ। ਓਕੇ।
ਉਸ ਤੋਂ ਇਲਾਵਾ ਜਿਹੜਾ ਇਹ ਅਸੀਂ ਆਇਲ ਰੱਖਿਆ, ਇਹਦਾ ਰੱਖਿਆ ਸੀ 475 ਰੁਪਏ ਰੇਟ।
ਠੀਕ ਹੈ, ਠੀਕ ਹੈ,
ਤਾਂ ਟੋਟਲ ਇਹ ਦਵਾਈ ਜਿਹੜੀ ਬਣਦੀ, ਇਹ ਬਣਦੀ 2275 ਰੁਪਏ ਦੀ।
ਠੀਕ ਹੈ,
ਅਸੀਂ ਕਿਉਂਕਿ ਖੁਦ ਮੈਨੂਫੈਕਚਰਰ ਹਾਂ, ਸਾਡੇ ਕੋਲ ਸਟਾਕ ਬਥੇਰਾ ਪਿਆ ਹੁੰਦਾ, ਤਾਂ ਅਸੀਂ ਇਹਦੇ ਉੱਤੇ ਇਸ ਟਾਈਮ 40% ਡਿਸਕਾਊਂਟ ਵੀ ਰੱਖਿਆ ਹੋਇਆ।
ਠੀਕ ਹੈ। ਅੱਛਾ, ਮਤਲਬ ਕਿ ਜਿਹਨੇ ਹੁਣ ਦਵਾਈ ਲੈਣੀ, ਉਹਨੂੰ ਸਿੱਧਾ ਤੌਰ ਤੇ 40% ਆਫ ਮਿਲੂਗਾ।
ਬਿਲਕੁਲ 40% ਆਫ ਮਿਲੇਗਾ ਔਰ 1350 ਰੁਪਏ ਅਸੀਂ ਇਹਦੀ ਕਿੱਟ ਦੀ।
ਮਤਲਬ ਕਿ ਸਿੱਧੇ ਤੌਰ ਤੇ ਕਹਿ ਸਕਦੇ ਹਾਂ ਕਿ ਅਸੀਂ ਘੱਟ ਪੈਸਿਆਂ ਦੇ ਵਿੱਚ ਜਿਹੜੇ ਘਰ ਉੱਜੜਦੇ ਪਏ ਨੇ, ਡਿਵੋਰਸ ਹੁੰਦੇ ਪਏ ਨੇ, ਲਾਈਫ ਬਰਬਾਦ ਹੁੰਦੀ ਪਈ ਹੈ ਕਈਆਂ ਦੀ ਫੈਮਿਲੀ ਜਿਹੜੀ ਲਾਈਫ ਹੈ, ਉਹ ਕਿਤੇ ਨਾ ਕਿਤੇ ਕਹਿ ਸਕਦੇ ਕਿ ਬਰਬਾਦ ਹੋ ਰਹੀ ਹੈ, ਉਹ ਸਹੀ ਹੋ ਸਕਦੀ ਹੈ ਹੁਣ।
ਬਿਲਕੁਲ, ਦੇਖੋ, ਤੁਹਾਨੂੰ ਅਗਰ ਪ੍ਰੋਬਲਮ ਹੈ, ਪ੍ਰੋਬਲਮ ਦਾ ਜੜ ਤੱਕ ਜਾਓ।
ਜੀ।
ਇਲਾਜ ਜਿਹੜਾ ਹੈਗਾ, ਮੈਂ ਫਿਰ ਬੋਲੂੰਗਾ, ਦਵਾਈ ਇਲਾਜ ਨਹੀਂ ਹੈ, ਇਲਾਜ ਹੈ ਕਾਰਨ।
ਹੂੰ।
ਤੁਹਾਡਾ ਕਾਰਨ ਦੂਰ ਹੋਣਾ ਜ਼ਰੂਰੀ ਹੈ। ਅਗਰ ਤੁਹਾਨੂੰ ਐਂਜ਼ਾਈਟੀ ਹੈ ਤਾਂ ਐਂਜ਼ਾਈਟੀ ਦਾ ਕਾਰਨ, ਸਟ੍ਰੈਸ ਹੈ ਤਾਂ ਸਟ੍ਰੈਸ ਦਾ ਕਾਰਨ, ਜੇ ਤੁਹਾਨੂੰ ਕਮਜ਼ੋਰੀ ਹੈਗੀ ਤਾਂ ਕਮਜ਼ੋਰੀ ਦਾ ਕਾਰਨ, ਔਰ ਜੇ ਤੁਹਾਨੂੰ ਕਿਸੇ ਤਰ੍ਹਾਂ ਦੀ ਬਿਮਾਰੀ ਹੈ, ਕੋਈ ਸ਼ੂਗਰ ਹੈ, ਬੀਪੀ ਹੈ, ਤਾਂ ਉਹਦਾ ਕਾਰਨ।
ਠੀਕ ਹੈ ਜੀ। ਹੂੰ।
ਸ਼ੂਗਰ ਔਰ ਬੀਪੀ ਵਾਲਾ ਬੰਦਾ ਵੀ ਇਹ ਦਵਾਈ ਖਾ ਸਕਦਾ, ਉਹਦੇ ਲਈ ਵੀ ਸੇਫ ਹੈ, ਫਰਕ ਉਹਨੂੰ ਵੀ ਪਏਗਾ, ਬਟ ਨਾਲ ਉਹਨੂੰ ਸ਼ੂਗਰ ਤੇ ਬੀਪੀ ਦੀ ਦਵਾਈ ਵੀ ਖਾਣੀ ਪਏਗੀ ਔਰ ਡਾਕਟਰ ਦੀ ਸਲਾਹ ਦੇ ਨਾਲ ਦਵਾਈ ਖਾਣੀ ਪਏਗੀ।
ਹੂੰ। ਠੀਕ ਹੈ, ਖਾਣੀ ਪਏਗੀ। ਠੀਕ ਹੈ। ਹੂੰ।
ਇਹ ਦਵਾਈ ਆਯੁਰਵੈਦਿਕ ਹੈ। ਅਗਰ ਕਿਸੇ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਮਰਦਾਨਾ ਕਮਜ਼ੋਰੀ ਹੈ ਤਾਂ ਉਹ ਇਹ ਦਵਾਈ ਖਾ ਸਕਦਾ।
ਸੋ ਹੁਣ ਮੈਂ ਜਾਂਦੇ ਜਾਂਦੇ ਇੱਕ ਹੋਰ ਚੀਜ਼ ਪੁੱਛਣਾ ਚਾਹੁੰਦਾ ਕਿ ਜ਼ਿਆਦਾ ਪੇਸ਼ੈਂਟਸ ਕਿਹੜੇ ਆਉਂਦੇ ਪਏ ਨੇ, ਏਜ ਫੈਕਟਰ ਕਿਹੜਾ ਵਾ ਇਸ ਵੇਲੇ ਜ਼ਿਆਦਾ?
ਦੇਖੋ, ਇੰਡੀਆ ਜਿਹੜਾ ਹੈਗਾ 140 ਕਰੋੜ ਦੀ ਪੋਪੂਲੇਸ਼ਨ ਹੈ, ਇਹਦੇ 'ਚ ਯੰਗ ਪੋਪੂਲੇਸ਼ਨ 60% ਹੈ ਔਰ ਯੰਗ ਪੋਪੂਲੇਸ਼ਨ ਦੇ ਵਿੱਚ 20 ਤੋਂ 40 ਸਾਲ ਦਾ ਯੁਵਾ ਸਭ ਤੋਂ ਜ਼ਿਆਦਾ ਹੈ।
ਠੀਕ ਹੈ। ਠੀਕ ਹੈ।
ਇਹੀ ਬੰਦੇ ਸਾਡੇ ਸਭ ਤੋਂ ਜ਼ਿਆਦਾ ਆਉਂਦੇ ਆ, ਇਹੀ ਬੰਦੇ ਸਭ ਤੋਂ ਜ਼ਿਆਦਾ ਲੁੱਟੇ ਜਾਂਦੇ ਆ ਔਰ ਇਹੀ ਬੰਦੇ ਜ਼ਿਆਦਾ ਡਿਪਰੈਸਡ ਹੈ।
ਠੀਕ ਹੈ। ਹਾਂ। ਹਾਂ।
32 32 35 35 ਸਾਲ ਉਮਰ ਹੋ ਜਾਂਦੀ ਹੈ, ਵਿਆਹ ਨਹੀਂ ਕਰਦੇ, ਕਮਜ਼ੋਰੀ ਹੈ ਜੀ, ਕਮਜ਼ੋਰੀ ਹੈ, ਕੀ ਬਣੂਗਾ, ਕੀ ਬਣੂਗਾ।
ਠੀਕ ਹੈ। ਹਾਂ। ਹਾਂ।
ਉਹਨਾਂ ਨੂੰ ਬੇਸਿਕਲੀ ਗਾਈਡੈਂਸ ਦੀ ਲੋੜ ਹੈ।
ਠੀਕ ਹੈ।
ਅਸੀਂ ਆਪਣੀ ਵੈਬਸਾਈਟ ਬਣਾਈ ਹੋਈ ਹੈ, ਸਾਡਾ ਫੋਨ ਨੰਬਰ ਡਿਸਪਲੇ ਹੋ ਰਿਹਾ ਤੁਹਾਡੇ ਚੈਨਲ ਦੇ ਉੱਤੇ।
ਹੂੰ। ਜੀ, ਬਿਲਕੁਲ।
ਕਿਸੇ ਨੂੰ ਅਗਰ ਕੋਈ ਪ੍ਰੋਬਲਮ ਹੈ ਤਾਂ ਸਾਨੂੰ ਡਾਇਰੈਕਟ ਫੋਨ ਕਰਕੇ ਵੀ ਸਾਡੇ ਤੋਂ ਸਲਾਹ ਵੀ ਲੈ ਸਕਦਾ।
ਸਲਾਹ ਲੈ ਸਕਦੇ।
ਸਲਾਹ ਲੈਣ ਦੇ ਕੋਈ ਪੈਸੇ ਨਹੀਂ ਹੈਗੇ।
ਠੀਕ ਹੈ, ਮਤਲਬ ਕਾਉਂਸਲਿੰਗ ਕੀਤੀ ਜਾਊਗੀ ਤੁਹਾਡੇ?
ਬਿਲਕੁਲ, ਕਾਉਂਸਲਿੰਗ ਜ਼ਰੂਰੀ ਹੈ।
ਹਾਂ।
ਤੁਹਾਨੂੰ ਦਵਾਈ ਦੀ ਲੋੜ ਹੈ ਕਿ ਨਹੀਂ ਹੈ, ਉਹ ਵੀ ਦੱਸਿਆ ਜਾਏਗਾ।
ਠੀਕ ਹੈ।
ਕੱਲੀ ਇਸ ਦਵਾਈ ਦੇ ਨਾਲ ਠੀਕ ਹੋ ਸਕਦੇ ਆ ਜਾਂ ਲੀਵਰ ਦੇ ਵਿੱਚ ਗਰਮੀ ਪਈ ਹੈ, ਲੀਵਰ ਦੀ ਦਵਾਈ ਦੀ ਲੋੜ ਹੈਗੀ ਹੈ ਜਾਂ ਕਿਸੇ ਹੋਰ ਤਰ੍ਹਾਂ ਦੀ ਦਵਾਈ ਹੈ, ਉਹ ਵੀ ਦੱਸਿਆ ਜਾਏਗਾ।
ਹੂੰ। ਹੂੰ। ਸੋ ਡਾਕਟਰ ਸਾਹਿਬ, ਹੁਣ ਜਾਂਦੇ ਜਾਂਦੇ ਇਹ ਦੱਸ ਦਿਓ, ਜਿਹੜਾ 40% ਡਿਸਕਾਊਂਟ ਹੈ, ਉਹ ਲਿਮਿਟਿਡ ਪੀਰੀਅਡ ਆਫ ਟਾਈਮ ਲਈ ਹੈ ਕਿ ਜਾਂ ਫਿਰ ਲੰਬੇ ਸਮੇਂ ਲਈ ਚੱਲੂਗਾ ਇਹ?
ਦੇਖੋ, ਫਿਲਹਾਲ ਤਾਂ ਅਸੀਂ ਲਿਮਟਿਡ ਰੱਖਿਆ ਹੋਇਆ, ਠੀਕ ਹੈ ਨਾ?
ਠੀਕ ਹੈ
ਜਿਹੜਾ ਅੱਜ ਤੁਹਾਡੀ ਵੀਡੀਓ ਦੇਖ ਕੇ ਸਾਨੂੰ ਫੋਨ ਕਰੇਗਾ ਤਾਂ ਉਹਦਾ ਤਾਂ ਸਾਡੇ ਜਿਹੜੇ ਐਗਜ਼ੀਕਿਊਟਿਵ ਬੈਠੇ ਆ, ਸਾਡੀ ਟੀਮ ਬੈਠੀ ਹੈ, ਉਹ ਤੁਹਾਨੂੰ 40% ਡਿਸਕਾਊਂਟ ਦੇਵੇਗੀ।
ਜੀ। ਹਾਂ ਜੀ। ਠੀਕ ਹੈ।
ਠੀਕ ਹੈ। ਅੱਗੇ ਕੀ ਹੋਏਗਾ, ਅੱਗੇ ਕੁਝ ਨਹੀਂ ਦੱਸਿਆ ਜਾ ਸਕਦਾ।
40% ਦੋਨਾਂ ਦੇ ਉੱਤੇ ਹੈ ਜੀ?
ਹਾਂ, ਕੰਪਲੀਟ ਕਿੱਟ ਹੈ ਇਹ।
ਓਕੇ,
ਇਹ ਕਿੱਟ 2275 ਰੁਪਏ ਦੀ ਹੈ ਵੈਸੇ ਤਾਂ, ਬਟ ਅਸੀਂ 1350 ਰੁਪਏ ਦੀ ਇੰਟਰੋਡਕਟਰੀ ਆਫਰ ਦੇ ਥਰੂ ਦੇ ਰਹੇ ਹਾਂ ਇਹ।
ਠੀਕ ਹੈ, ਠੀਕ ਹੈ। ਸੋ ਥੋੜਾ ਸਾ ਮੈਨੂੰ ਇਹ ਦੱਸੋ ਕਿ ਹੁਣ ਕਿਸੇ ਨੇ ਅਗਰ ਆਰਡਰ ਕਰਨਾ, ਕਿਸੇ ਨੇ ਤੁਹਾਡੇ ਨਾਲ ਸਮਝ ਲਿਓ ਤਾਂ ਕਿਸੇ ਨੇ ਕਲੀਨਿਕ ਤੇ ਆ ਕੇ ਮਿਲਣਾ, ਉਹ ਕਿਸ ਤਰ੍ਹਾਂ ਕੰਟੈਕਟ ਕਰ ਸਕਦਾ, ਕਿਸ ਤਰ੍ਹਾਂ ਵਿਜ਼ਿਟ ਕਰ ਸਕਦਾ, ਇੱਕ ਵਾਰੀ ਸਾਰਾ ਡਿਟੇਲ ਦੱਸ
ਦੇਖੋ, ਸਾਡੀ ਜੀ ਵੈਬਸਾਈਟ ਹੈਗੀ ਹੈ www.joyayurveda.com।
ਜੀ।
ਉੱਥੇ ਜਾ ਕੇ ਤੁਸੀਂ ਆਰਡਰ ਕਰ ਸਕਦੇ ਹੋ। ਇਸ ਪ੍ਰੋਡਕਟ ਦੇ ਬਾਰੇ ਜਾਣਕਾਰੀ ਲੈਣਾ ਚਾਹੋ, ਉਹ ਸਾਰੀ ਮਿਲ ਸਕਦੀ ਹੈ।
ਠੀਕ ਹੈ, ਹਾਂ,
ਅਗਰ ਤੁਸੀਂ ਘਰ ਬੈਠੇ ਮੰਗਾਉਣਾ ਚਾਹੁੰਦੇ ਹੋ ਤਾਂ ਸਾਡੇ ਕੋਲ COD facility ਹੈਗੀ ਹੈ।
ਠੀਕ ਹੈ,
ਤੁਸੀਂ ਫੋਨ ਕਰੋ, ਆ ਜਿਹੜੇ ਨੰਬਰ ਤੁਹਾਨੂੰ ਡਿਸਪਲੇ ਹੋ ਰਹੇ ਆ, ਇਸ ਨੰਬਰ ਦੇ ਉੱਤੇ ਸਾਡੀ ਪੂਰੀ ਟੀਮ ਹੈਗੀ ਹੈ, ਉਹ ਤੁਹਾਨੂੰ ਗਾਈਡ ਵੀ ਕਰੇਗੀ, ਠੀਕ ਹੈ, ਪੂਰੀ ਕਾਉਂਸਲਿੰਗ ਵੀ ਕਰੇਗੀ ਔਰ ਜਿਵੇਂ ਤੁਸੀਂ ਘਰ ਮੰਗਵਾਉਣਾ ਚਾਹੋ, ਤੁਹਾਨੂੰ ਘਰ ਵੀ ਭੇਜ ਦਾਂਗੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਘਰ ਮੰਗਾਉਣ ਦੇ ਕੋਈ ਪੈਸੇ ਨਹੀਂ ਹੈਗੇ, COD facility available ਹੈਗੀ ਹੈ। ਤੁਸੀਂ ਫੋਨ ਕਰੋ, ਫੋਨ ਕਰੋਗੇ ਤੁਹਾਡੇ ਘਰ ਪਹੁੰਚ ਜਾਏਗੀ ਮੈਡੀਸਿਨ।
ਮਤਲਬ ਸ਼ਿਪਿੰਗ ਦੇ ਕੋਈ ਚਾਰजेस ਨਹੀਂ ਲੱਗਣਗੇ?
ਨਹੀਂ, COD ਹੈ, ਕੈਸ਼ ਔਨ ਡਿਲੀਵਰੀ ਹੈ, ਫ੍ਰੀ ਆਫ ਚਾਰजेस ਹੈਗੇ ਆ।
ਠੀਕ ਹੈ, ਕੀ ਬਾਤ ਹੈ। ਸੋ ਬਹੁਤ ਚੰਗਾ ਲੱਗਿਆ ਗੱਲਬਾਤ ਕਰਕੇ। ਸੋ ਦਰਸ਼ਕਾਂ ਨੂੰ ਕਹੂੰਗਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੇਕਰ ਤੁਹਾਨੂੰ ਵੀ ਜਿਹੜੀ ਹੈ ਮਰਦਾਨਾ ਕਮਜ਼ੋਰੀ, ਅਗਰ ਤੁਹਾਨੂੰ ਲੱਗਦਾ ਪਿਆ ਕਿ ਇਸ ਪ੍ਰੋਬਲਮ ਦੇ ਨਾਲ ਅਸੀਂ ਜੂਝਦੇ ਪਏ ਹਾਂ, ਤਾਂ ਇੱਕ ਵਾਰੀ ਨੀਚੇ ਦਿੱਤੇ ਨੰਬਰਾਂ ਤੇ ਤੁਸੀਂ ਕੰਟੈਕਟ ਕਰਕੇ ਕਾਉਂਸਲਿੰਗ ਜਿਹੜੀ ਹੈ ਜ਼ਰੂਰ ਲੈ ਸਕਦੇ ਹੋ। ਬਹੁਤ ਘੱਟ ਪੈਸਿਆਂ ਦੇ ਵਿੱਚ ਤੁਹਾਡਾ ਜਿਹੜਾ ਹੁਣ ਇਲਾਜ ਹੋ ਜਾਊਗਾ, ਕਿਉਂਕਿ ਮਾਰਕੀਟ ਦੇ ਵਿੱਚ ਲੱਖਾਂ ਰੁਪਇਆ ਲੋਕ ਬਰਬਾਦ ਕਰਦੇ ਨੇ। 3 ਮਹੀਨੇ ਦੀ ਦਵਾਈ ਲੈਂਦਾ ਕੋਈ, 6 ਮਹੀਨੇ ਦੀ ਲੈਂਦਾ ਕੋਈ, ਕਹਿੰਦਾ ਕਿ ਤੁਸੀਂ ਲਗਾਤਾਰ ਤੁਹਾਨੂੰ ਕੋਰਸ ਜਿਹੜਾ 1 ਸਾਲ ਤੱਕ ਕਰਨਾ ਪਊਗਾ, ਉਸ ਤੋਂ ਬਾਅਦ ਜਿਹੜੀ ਇਹ ਪ੍ਰੋਬਲਮ ਦਾ ਹੱਲ ਹੋਊਗਾ। ਪਰ ਇੱਥੇ ਜਿਹੜਾ ਇਹਨਾਂ ਨੇ ਦਾਅਵਾ ਕਰਤਾ ਕਿ 3 ਮਹੀਨੇ ਦੀ ਦਵਾਈ, ਯਾਨੀ ਕਿ ਘੱਟ ਪੈਸਿਆਂ ਦੇ ਵਿੱਚ ਤੁਹਾਡਾ ਇਲਾਜ ਹੋਊਗਾ, ਯਾਨੀ ਕਿ 40% ਸਿੱਧੇ ਤੌਰ ਤੇ 40% ਡਿਸਕਾਊਂਟ ਜਿਹੜਾ ਤੁਹਾਨੂੰ ਜੋਏ ਆਯੁਰਵੈਦਿਕ ਜਿਹੜਾ ਤੁਹਾਨੂੰ ਉੱਥੇ ਦੇ ਰਿਹਾ ਵਾ। ਸਿੱਧੇ ਤੌਰ ਤੇ OX Power ਜਿਹੜੇ ਕੈਪਸੂਲ ਨੇ 40% ਡਿਸਕਾਊਂਟ ਤੇ ਮਿਲ ਰਹੇ ਨੇ। ਸੋ ਇੱਦਾਂ ਦੀਆਂ ਹੋਰ ਅਪਡੇਟਸ ਜੁੜੇ ਰਹੋ ਬ੍ਰੇਕਿੰਗ ਪੰਜਾਬ ਦੇ ਨਾਲ। ਮੈਂ ਕਿ ਤੁਹਾਡਾ ਕੈਮਰਾ ਪਰਸਨ ਕੁਲਦੀਪ ਸਿੰਘ ਬਾਦਲ ਦੇ ਨਾਲ।